ਓਏ ਆ ਦੱਸ ਲਾਲਾ ਕਿੰਨੇ ਰੁਪਏ ਆ?
ਇਹ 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 ਹੈਗੇ ਆਉਂਦੇ ਆ ਪੈਰ ਪੀਏ, ਮੈਨੂੰ ਪਤਾ ਹੀ ਨਹੀਂ ਹੋਣਾ।
ਉਹ ਇਹਦਾ ਗੁੱਲੀ ਬੋਂਦਲਾ ਬੈਠਾ ਯਾਰ।
ਆ ਆ ਦੇਖ ਲੈ, ਉਂਗਲਾਂ ਨੂੰ ਪੰਜਾਹ ਕਹੀ ਜਾਂਦਾ।
ਬੰਦਰਾ ਕਹਿੰਦਾ ਮੈਂ ਬੈਠਾ ਮੈਂ।
ਮੈਂ ਜਾਣਾ ਕਚਹਿਰੀਆਂ ਥਾਣੇ, ਮੇਰੀ ਥਾਣੇ।
ਕੀ ਕਰਦਾ ਪਿਆ ਤੂੰ ਐਵੇਂ ਗੱਲ ਜਾ ਪਾਈ ਜਾਂਦਾ ਸਾਡਾ ਤੂੰ।
ਆਹੋ, ਇੱਕ ਵਾਰ ਥਾਣੇ ਥਾਣੇ
ਓਏ ਇਹਦਾ ਉਂਗਲਾਂ ਨੂੰ ਪੰਜਾਹ ਰੁਪਏ ਕਹੀ ਜਾਂਦਾ।
ਤੂੰ ਜੇ ਮੇਰੀ ਗੱਲ ਸੁਣ, ਉਹ ਵਿਚਾਰਾ ਗੱਪ ਤਾਂ ਨਹੀਂ ਮਾਰਦਾ ਲਾਲਾ। ਜੇ ਤੂੰ ਲਿਆਇਆ ਭਾਈ ਤੂੰ ਦੇ ਦੇ ਪੰਜਾਹ।
ਫਿਰ ਆ ਆ ਲੈ ਜਾ ਭਾਈ ਪੰਜਾਹ ਰੁਪਏ ਆਪਦੇ ਲੈ, ਮੇਰਾ ਹੱਥ ਵੱਢ ਕੇ ਲੈ ਜਾ, ਲੈ ਜਾ ਇਹ ਪੰਜਾਹ
ਹੱਥ
ਮੈਂ ਆਏ ਹੁਣ ਆਏ ਹੁਣ
ਰੁਪਏ।
ਵੱਟ ਵੱਟ ਕੇ ਲੋਟਾ ਵੱਟ।
ਮੈਂ ਹੱਥ ਦਾਰੀ ਵੱਢਣੇ।
ਹਾਂ,
ਉਹ ਮੇਰੇ ਤੇ ਇਲਜ਼ਾਮ ਨਾ ਲਾਓ, ਮੈਂ ਪਿੰਡ ਦਾ ਮੋਤਬਰ ਬੰਦਾ, ਕਚਹਿਰੀਆਂ ਥਾਣੇ ਮੈਂ ਜਾਣਾ।
ਜਾਣਦੇ ਨੇ ਤੈਨੂੰ ਮੋਟ ਪਾਰ ਨੂੰ।
ਓਏ ਪੰਜਾਹ ਰੁਪਏ ਦੇ ਯਾਰ।
ਬਈ ਬਈ ਮੈਂ ਜਾਣਾ ਯਾਰ, ਮੈਂ ਹੈ ਨਹੀਂ ਕੋਈ ਦੁਕਾਨ ਤੇ ਯਾਰ।
ਓ ਯਾਰ ਹੈ ਹੀ ਹੋਈ ਹੈ, ਮੈਂ ਪੰਜਾਹ ਰੁਪਏ ਹੁਣ ਉਹੀ ਭੁਗਤਦਾ ਯਾਰ। ਜਦੋਂ ਮੈਂ ਕੋਈ ਠੱਗੀ ਨਹੀਂ ਮਾਰੀ, ਠੋਰੀ ਨਹੀਂ ਮਾਰੀ, ਨਾ ਮੈਂ ਚੋਰ ਦਾ ਕੋਈ ਜੀਜਾ।
ਤਾਂ ਤੂੰ ਆਏ ਕਰੀ ਭਾਈ ਥਾਣੇ ਵਗ ਜਾ ਬਸ।
ਮੈਂ ਮੈਂ ਥਾਣੇ ਜਾਣਾ।
ਤੂੰ ਯਾਰ
ਲੈ ਮੈਂ ਮੈਂ ਹੁਣੀ ਗੱਲ ਕਰ ਲੈਣਾ ਯਾਰ, ਇੱਥੇ ਬੁਲਾਵਾਂ।
ਅਸੀਂ ਜਾਵਾਂਗੇ ਯਾਰ, ਤੁਸੀਂ ਕੋ ਜਾਣਾ?
ਹਾਂ, ਵੀ ਤਾਂ ਪੰਜਾਹ ਰੁਪਏ ਅੱਜ ਤਾਂ ਤੂੰ ਇਹਦੇ ਪੰਜਾਹ
ਮੇਰੀ ਗੱਲ ਸੁਣ।
ਉਹ ਗੱਲ ਸੁਣੋ ਬਾਣੀਆ, ਜਿੱਦੇ ਤੇਰੀ ਦੁਕਾਨ 'ਚ ਚੋਰੀ ਹੋ ਗਈ ਸੀ ਉਹਦੇ ਕਿਹਨੇ ਛੜਾਇਆ ਸੀ?
ਚੱਕੇ ਨੇ ਚੱਲ।
ਉਹ ਇਹ ਨਹੀਂ ਕਰੀ।
ਮੈਂ।
ਹਾਂ,
ਓਏ ਅੱਜ ਤੂੰ ਮੇਰੇ ਤੇ ਪੰਜਾਹ ਰੁਪਏ ਨਾਲ ਇਲਜ਼ਾਮ ਲਾਉਣਾ, ਮੈਂ ਤਾਂ ਨਹੀਂ ਥੁੱਕਦਾ ਪੰਜ ਸੌ ਰੁਪਏ ਤੇ ਇਹਦਾ ਪੰਜਾਹ ਨੇ।
ਉਹ ਉਹੀ ਉਹ ਰਾਤ ਨੂੰ ਚੋਰੀ ਨਹੀਂ ਕਰਤੀ, ਬਸ ਇਹਨੇ ਆਪ ਹੀ ਫੜਾਤੇ ਬੰਦੇ।
ਉਹ ਬਕਾਏ ਕੀ ਪਤਾ ਲੱਗਦਾ, ਮੈਂ ਉਹ ਲਵਾਉਣਾ ਕੈਮਰੇ ਯਾਰ।
ਓਏ ਬਹਿ ਜਾ, ਮੇਰੀ ਤਾਈ ਦਾ ਮੁੰਡਾ ਨਾ ਹੁੰਦਾ ਨਾ, ਮੈਂ ਤੇਰਾ ਜੂਤ ਲਾ ਲੈਣਾ ਸੀ। ਮੈਂ ਕਚਹਿਰੀਆਂ ਥਾਣੇ ਜਾਣ ਵਾਲਾ ਬੰਦਾ ਯਾਰ।
ਤੇ ਤੂੰ ਹੁਣ ਉਹਦੇ ਅੱਖਾਂ ਕੱਟ, ਮੇਰੇ ਗੱਲ ਅੱਖੀ ਕੱਟ ਅੱਖੀ, ਤੂੰ ਰੌਲਾ ਨਾ ਪਾ ਵਾਲਾ, ਐ ਰੌਲੇ ਨਾਲ ਤੇਰੇ ਪੰਜਾਹ ਲੁਕਦੇ ਨਹੀਂ, ਠੀਕ ਹੈ ਨਾ? ਸ਼ਾਂਤੀ ਨਾਲ ਗੱਲ ਕਰ।
ਤੂੰ ਕਣਕ ਪਾ ਦੇ ਯਾਰ ਇਹਨੂੰ ਕਿਲੋ
ਹੋਰ ਉੱਥੇ
ਬਈ ਮੈਂ ਤਾਂ ਪੈਸੇ ਦਿਓ, ਮੈਂ ਜਾਣਾ
ਕਣਕ ਪਾ ਦੇ।
ਪੰਜਾਹ ਰੁਪਏ ਦੀ ਕਣਕ ਪਾ ਦੇ
ਉੱਥੇ, ਮੈਂ ਬੰਦ ਕਰਨੀ ਦੁਕਾਨ ਜਾ ਕੇ ਖੁੰਡੀ ਸੱਟ ਕੇ ਆਇਆ।
ਤੂੰ ਮੇਰੀ ਗੱਲ ਇੱਕ ਮਿੰਟ ਖੜ ਜਾ ਤਾਈ, ਫੈਸਲਾ ਮੈਂ ਕਰੂੰ, ਮੈਂ ਕਚਹਿਰੀਆਂ ਥਾਣੇ ਜਾਣ ਵਾਲਾ ਬੰਦਾ।
ਤੇ ਕਚਹਿਰੀ ਥਾਣੇ ਚ ਉਹ ਵੱਖਰੀਆਂ ਗੱਲਾਂ ਆਉਂਦੀਆਂ ਨੇ, ਤੂੰ ਇਹਨੂੰ ਇਹਦੇ ਨਾਲ ਨਿਬੜ।
ਹਾਂ ਮੈਂ ਕਰੂੰਗਾ ਬੰਦਾ। ਤੂੰ ਮੈਨੂੰ ਇਹ ਦੱਸ ਦੇ ਤੂੰ।
ਤੇ ਤੂੰ ਇਹਨੂੰ ਕਿਉਂ ਬੁਲਾਇਆ ਵੇ? ਵੀ ਤੂੰ ਦੁਕਾਨ ਤੇ ਗਿਆ, ਇਹਨੂੰ ਇਹ ਤੂੰ ਕਹਿ ਇਹ ਅੱਧਾ ਚੋਰ ਹੈ, ਅੱਧਾ ਤਾਂ ਪਿੰਡ
ਇਹ ਆਪ ਆ ਗਿਆ ਮੈਨੂੰ ਦੇਖ ਕੇ ਮੈਂ
ਓਏ ਮੋਤਬਾਰ ਬੰਦਾ ਆ ਤਾਈ,
ਲੁੱਟ ਕੇ ਖਾ ਗਿਆ। ਹਾਂ, ਮੂੰਹ ਤੋਂ ਬਾਹਰ ਕਰਦਾ ਹੈ।
ਉਹ ਵੀ ਵਿੱਚ ਵਾਲਿਆ ਫਿਰਦਾ ਰਹੂ।
ਤੂੰ ਮੇਰੀ ਸੁਣ, ਇਹ ਗਿਆ ਤੇਰੀ ਦੁਕਾਨ ਤੇ, ਇਹਨੇ ਤੈਨੂੰ ਪੰਜਾਹ ਰੁਪਏ ਦਿੱਤੇ।
ਹਾਂ ਹਾਂ, ਇਹ ਇਹ ਗਿਆ ਸੀ।
ਉਹਦਾ ਜਾਈ ਜਾਂਦਾ ਯਾਰ, ਉਹੀ ਗੱਲ ਮੇਰੇ ਤੋਂ
ਓਏ ਖੜ ਜਾ ਯਾਰ, ਪੰਜਾਹ ਰੁਪਏ ਦਿੱਤੇ, ਤੂੰ ਇਹਨੂੰ ਗੁੜ ਦਿੱਤਾ, ਇਹਨੂੰ ਗੁੜ ਪਸੰਦ ਨਹੀਂ ਆਇਆ, ਇਹ ਏਡੇ ਡਲੇ ਭਾਲਦਾ ਸੀ, ਤੇਰੇ ਡਲੀਆਂ ਸੀ।
ਹਾਂ ਹਾਂ, ਠੀਕ ਆ।
ਠੀਕ ਹੈ, ਤੂੰ ਇਹਨੂੰ ਪੰਜਾਹ ਰੁਪਏ ਮੋੜ ਤੇ, ਇਹ ਆਦਾ ਘਰੇ ਆ ਗਿਆ, ਉਹ ਮੇਰਾ ਰੌਲਾ ਵੇ ਕਿੱਥੇ ਆ ਤਾਈ, ਇਹਦਾ ਰੱਸ ਦੇ।
ਬਈ ਤੂੰ ਆਪ ਨੇ ਚੱਕ ਕੇ ਯਾਰ,
ਉਹ ਕਹਿੰਦਾ ਮੇਰੇ ਗੱਲੇ ਚੋਂ ਕੱਢੇ।
ਗੱਲੇ ਤੂੰ ਸੌ ਖਾਓ, ਮੈਂ ਗੱਲੇ ਤੇ ਹੱਥ ਲਾਇਆ।
ਤੂੰ ਚੱਕ ਕੇ ਨਾ ਕਿੰਨੇ ਤੋਂ ਆਪਾਂ ਨੂੰ ਸੌਣਗੇ।
ਉਹ ਝੂਠ ਓਏ ਬਾਣੀਆਂ ਤੇਰਾ ਕੱਖ ਨਾ ਰਹੇ ਓਏ, ਉਹ ਬਾਣੀਆਂ ਤੇਰਾ ਕੱਖ ਨਾ ਰਹੇ ਓਏ।
ਹਾਂ,
ਮੈਂ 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 ਗੱਲੇ ਤੇ ਹੱਥ ਵੀ ਨਹੀਂ ਲਾਇਆ ਓਏ, ਮੈਨੂੰ ਮੇਰੀ ਤਾਈ ਦੀ ਸਹੁੰ ਜੇ ਮੈਂ ਗੱਲੇ ਤੇ ਹੱਥ
ਨਾ ਕਿਉਂ ਨੀ ਬਈ?
ਓਏ ਇਹ ਤੂੰ ਕਹਿੰਦਾ ਹਾਏ ਮੇਰੇ ਕਾਹ ਜਾਣੇ
ਉਹ ਮੈਂ ਤਾਂ ਤੇਰੀ ਖਾਊਂ, ਮੇਰੇ ਅੱਗੇ ਨਹੀਂ ਪਿੱਛੇ ਨਹੀਂ ਕੋਈ।
ਉਹ ਮੇ- ਉਹ ਮੇਰੀ ਗੱਲ ਸੁਣ।
ਬਈ ਹੁਣ ਕਿਉਂ ਕਿਉਂ ਪਾਏ ਰੌਲਾ, ਪੈਸੇ ਦੇ ਦਿਓ ਯਾਰ, ਮੈਂ ਜਾਣਾ ਫਿਰ।
ਉਹ ਜੱਸਾ, ਉਹ ਜੱਸਾ, ਕਿਉਂ ਰੌਲਾ ਪਾਈ?
ਜੇ ਤਾਂ ਲਾਉਣਾ ਭਾਈ ਉਹੀ ਇਲਜ਼ਾਮ, ਫੇਰ ਤਾਂ ਲੈ ਲੈ ਭਾਵੇਂ ਸੌ ਰੁਪਇਆ।
ਹਾਂ,
ਨਹੀਂ ਮੈਂ ਤਾਂ ਨਹੀਂ ਚੱਕੇ ਕਿ ਤਾਈ ਗੱਲੇ ਤੋਂ ਪੈਸੇ, ਨਾ ਮੈਂ ਇਹਦੇ ਗੱਲੇ ਤੇ ਹੱਥ
ਬਾਈ
ਮੇਰੀ
ਲਾਇਆ ਹੋਵੇ, ਮੈਂ
ਚੱਕਿਆ
ਗੱਲ ਸੁਣ ਭਾਈ,
ਨਾ।
ਕਿਉਂ ਨੀ ਯਾਰ?
ਹੁਣ ਤੂੰ ਜਾ ਭਾਈ ਲਾ ਲਿਆ, ਇਹਨੂੰ ਮੈਂ ਆਪੇ ਮਨਾਉਂ ਛਿੱਤਰਾਂ ਨਾਲ।
ਅੱਠ ਨੂੰ ਤੇਰੇ ਕੋਲ ਦੁਕਾਨ ਤੇ
ਮੋੜਿਆ ਮਾਂ।
ਹਾਂ, ਹੱਥ ਨੂੰ ਮੈਂ ਮੈਨੂੰ ਪੈਸੇ ਚਾਹੀਦੇ ਨੇ,
ਹਾਂ, ਤੂੰ ਦਾਵਾ
ਹਾਂ ਪਿਆ ਨੂੰ
ਨਹੀਂ ਮੈਂ ਥਾਣੇ ਜਾਊਂਗਾ ਆਪ।
ਕਰੇ ਨਹੀਂ ਦਾਵਾ ਕਰੇ
ਓਏ ਤੂੰ ਥਾਣੇ ਦੀ ਕਿਹਨੂੰ ਧਮਕੀ ਦਿੰਦਾ? ਧੰਨੇ ਮਾਰੂ ਮੈਂ।
ਮੈਂ ਤੁਹਾਨੂੰ ਦਿੰਦਾ ਕੰਮ ਸੀ।
ਐ ਕਿਵੇਂ ਮਾਰੇਗਾ? ਸਾਡੇ ਘਰੇ ਆਇਆ ਉਹ।
ਹੂੰ। ਹਾਂ ਮੈਂ ਮਾਰ ਮਾਰ ਹਾਂ
ਐ ਹਟਾਓ, ਮੈਂ ਹੁਣੀ ਜਾਉਂ, ਹੁਣੀ ਜਾਂਦਾ ਥਾਣੇ।
ਉਹ ਹਟ ਜਾ ਯਾਰ,
ਜਾ ਅੰਦਰ ਅੰਦਰ ਖਾਣੇ।
ਥਾਣੇ ਵਗ ਜਾਏਗਾ, ਥਾਣੇ ਮੇਰੇ ਲਿਆਜੀ ਨੇ ਸਾਰੇ ਨਾਲ ਖਾਣਾ ਪੀਣਾ ਉਹਨਾਂ ਦੇ, ਤੇਰੀਆਂ
ਮੈਂ ਹੋਰ ਆਪ ਪੀਏ ਥੋੜੇ ਕਿੰਨੇ ਹੀ ਨਹੀਂ ਆ।
ਉਹ ਤਾਂ ਦੁਕਾਨ ਤੇ ਆ।
ਪੱਟ ਕੇ ਬੋਦੀਆਂ ਹੀ ਤਿੰਨ ਮਾਰੂ।
ਉਹ ਐ ਬਾਣੀਏ ਜਿਹੜੇ ਬੋਲਦੇ ਹੁੰਦੇ
ਬਾਨੀਆਂ ਕਿਹੜੇ ਸਾਰੇ ਨੂੰ ਵੀਹ ਵਾਰੀ ਮੈਂ ਛੜਾਇਆ, ਵੀਹ ਠੱਗੀਆਂ ਮਾਰਦਾ ਥੱਲੇ ਬੱਟਾ ਲਾ ਕੇ ਗੱਲਾਂ ਕਰਦਾ।
ਉਹ ਇਹ
ਮੈਂ ਮੋਹਤਬਰ ਬੰਦਾ ਕਚਹਿਰੀਆਂ ਥਾਣੇ ਜਾਣ ਵਾਲਾ, ਤੁਸੀਂ ਮਾਂ ਪੁੱਤ ਜਮਾ ਕਮਾਲ ਕਰਦੇ ਹੋ ਤਾਈ।
ਹਾਂ ਮੋਹ ਤਾਂ ਉਹ
ਹੈ ਤੂੰ ਮੇਰੇ ਸਿਰ ਲਾਈ ਨਾ ਪੰਜਾਹ ਰੁਪਏ ਤੂੰ ਲੈ ਪਾਈਆ ਦਾ ਗੁੜ ਖਾ ਗਿਆ ਖੜਾ ਖੜਾ, ਮੈਂ ਤਾਂ ਬੋਲਿਆ ਨਹੀਂ।
ਉਹ ਮੈਂ ਤਾਂ ਰੋਟੀ ਖਾ ਕੇ ਦੇਖੀ ਮਿੱਠਾ ਕੇ ਖੱਟਾ ਕਾ, ਕਈ ਵਾਰ ਮੈਂ ਦਾਰੂਆ ਗੁੜ ਨਾ ਦੇ।
ਉਹ ਮੈਂ ਜਾਣਦਾ ਤਾਈ ਤੈਨੂੰ ਪੰਜ ਰੁਪਏ ਨਹੀਂ ਦਿੰਦੀ, ਐਵੇਂ ਨਹੀਂ ਸਾਹਣ ਵਰਗਾ ਹੋਈ ਜਾਂਦਾ।
ਹੂੰ ਹੂੰ ਆ ਹੂੰ
ਕੱਲ ਪਰਸੋਂ ਕੱਟਾ ਆਇਆ ਸੀ, ਅੱਜ ਹੋ ਗਿਆ ਸਾਹਣ ਵਰਗਾ ਲੋਕਾਂ ਦਾ ਖਾ ਖਾ।
ਪਤਾ ਲੱਗਦਾ ਰੱਜੇ ਕਰਦੇ।
ਤੁਸੀਂ ਇੱਕ ਕਮਰੇ 'ਚ ਬੈਠੇ ਹੋ, ਐਡੇ ਵਾਲੇ ਹੋ ਤਾਂ ਮੇਰੀ ਕੋਠੀ ਦੇਖੀ ਆ, ਉਹ ਪਈ ਹੈ ਦੋ ਕਿੱਲਿਆਂ 'ਚ ਪਾਈ ਹੈ।
ਹਾਂ
ਅਸੀਂ ਤਾਂ ਕਿਸੇ ਦੀ ਰੀਸ ਕਰਦੇ ਨਹੀਂ, ਕੋਠੀ ਦਾ ਹੋਊ ਭਾ ਤੈਨੂੰ ਹੋਊਗਾ।
ਲੋਕ ਸਾਡੀ ਰੀਸ ਕਰਦੇ, ਅਸੀਂ ਕਿੱਥੋਂ ਕਰਦੇ ਆ?
ਹਾਂ,
ਆ ਰੀਸ ਕਰਦੇ ਹੋ, ਇੱਕ ਚਾਰ ਦੀ ਫੜੀ ਨਾ ਦੋਨੇ ਮਾਂ ਪੁੱਤ ਖਾ ਲੈਂਦੇ ਹੋ, ਉਹ ਵੀ ਥੱਲੇ ਡਿੱਗੀ ਹੋਈ ਨਾ ਲੋਕਾਂ ਦੇ ਲਿਆ ਲਿਆ ਕੇ।
ਹੂੰ
ਮੈਂ ਤਾਂ ਤਾਈ ਤੁਹਾਡੀ ਇੱਜ਼ਤ ਕਰਦਾ।
ਤੇ ਤੂੰ ਜਾਣਨਾ ਕਿ ਨਹੀਂ ਜਾਣਨਾ? ਤੂੰ ਫੁੱਟ ਤੈਨੂੰ ਮੈਂ ਕਿ ਉੱਥੇ
ਉਹ
ਹਾਂ ਜਾਨਾ ਮੈਂ ਇੱਥੇ ਰਹਿਣਾ।
ਉਹ
ਜੇ ਲੈ ਲੈ ਆ ਲੈ ਲੈ
ਹਾਂ ਵੱਡੇ ਥਾਣੇ ਵਾਲੇ
ਯਾਰ
ਕਮਰੇ
ਬਾਣੀਏ ਨੇ ਇਹ, ਤੁਸੀਂ ਠੱਗੀਆਂ ਮਾਰਦੇ ਹੋ।
ਪਾਣੀ ਦੇ ਪਾਣੀ ਦਾ ਤੇਰਾ ਸਾਡੇ ਆਪਦੇ ਪੰਜਾਹ ਰੁਪਏ ਦੇ ਇੱਕ ਪਾਣੀ ਦਾ
ਛੋਟੇ ਜਿਹੇ ਤਾਈ ਦਾ ਕੁਝ ਨਹੀਂ ਜਾਣਾ, ਇਹ ਸਾਲ ਨੂੰ ਮਰ ਜੂਗੀ ਤੇ ਤੈਨੂੰ ਮੈਂ ਹੀ ਸਾਂਭੂਗਾ।
ਹਾਂ ਬਸ ਮੈਨੂੰ ਸਾਹਮਣੇ ਵਾਲੇ ਹੈਗੇ।
ਹਾਂ
ਤੇ ਸਾਨੂੰ ਕਿਉਂ?
ਹਾਂ
ਮੈਂ ਮੈਨੂੰ ਦਸ ਕਿੱਲੇ ਜ਼ਮੀਨ ਆਉਂਦੀ, ਮੈਂ ਆਪਣੇ ਪੁੱਤ ਨੂੰ ਵਿਆਹੂੰਗੀ।
ਹੂੰ
ਫੇਰ ਭੁੱਲ ਜਾ ਤਾਈ, ਉਹ ਤੁਹਾਡੇ ਨਰਕ 'ਚ ਕਿਹੜੀ ਆਊਗੀ? ਨਇਆ ਝੋਟੇ ਜਿਹੇ ਨੂੰ ਕਿਹਨੇ ਦੇਣੀ ਆ?
ਉਹ ਅੱਗੇ ਪਿੱਛੇ ਫਿਰਦੀਆਂ ਢਾਈ।
ਹਾਂ ਹਾਂ ਫਿਰਦੀਆਂ।
ਹਾਂ,
ਉਹ ਮੈਂ ਜਾਣਦਾ ਨਹੀਂ ਤਾਈ, ਸੁੰਡਾਂ ਵਾਲਾ ਗੁੜ ਖਾਣ ਵਾਲੇ ਲੋਕੋ, ਤੁਹਾਨੂੰ ਮੈਂ ਜਾਣਦਾ।
ਹੂੰ
ਇਹ ਤਾਂ ਮੇਰੇ ਕਰਕੇ ਤੁਹਾਡੀ ਮੇਰੀ ਕਚਹਿਰੀ ਥਾਣੇ ਚੱਲਦੀ ਆ, ਤੁਹਾਡੀ ਇੱਜ਼ਤ ਜੀ ਬਣੀ ਹੋਈ ਆ।
ਹੂੰ ਉਹ ਕਚਹਿਰੀਆਂ ਖੜੇ
ਨਹੀਂ ਸਾਡੇ ਸਾਡੇ ਤਾਂ ਤਾਂ ਸੁੰਡਾ ਵਾਲਾ ਗੁੜ ਖਾਂਦੇ ਖਾਂਦੇ ਤਾਂ ਇਮਾਨਦਾਰੀ ਦਾ, ਤੇ ਤੂੰ ਉਹ ਪੰਜਾਹ ਰੁਪਏ ਬਾਣੀਆਂ ਦੇ ਉਹਨੂੰ ਠੱਗ ਲਿਆ।
ਹਾਂ
ਇਹ ਆਏ ਮਾਂ ਜਿੱਥੇ ਆਪਣੇ ਉਹ
ਉਹ ਮੈਂ ਤਾਂ ਬਹੁਤ ਵਾਰ ਬੰਦਾ ਪਿੰਡ 'ਚ ਜਾਊਂਗਾ ਆਊਂਗਾ, ਮੇਰੀ ਤਾਂ ਕਚਹਿਰੀ ਥਾਣੇ ਚੱਲਦੀ ਆ।
ਇਹ ਉੱਥੇ ਜਾ ਕੇ ਮਟੀਆਂ ਤੇ ਜਿਹੜਾ ਕੜਾਹ ਕੜੂ ਪਿਆ ਹੁੰਦਾ ਉਹ ਇਹ ਇਹ ਖਾ ਜਾਂਦਾ ਚੱਕ ਕੇ,
ਨਹੀਂ ਖਾ ਜਾਂਦਾ। ਹਾਂ,
ਆ ਅੱਛਾ ਡਾ ਭਲਾ ਜੀ ਤੁਹਾਡਾ ਕਰਦੇ ਤੁਸੀਂ ਅੰਮਾ ਪੁੱਤ ਇਹ ਗੱਲਾਂ ਮੇਰੀਆਂ।
ਖੀਰ ਖੂਰ ਵੀ ਖਾ ਜਾਂਦਾ। ਨਾ ਨਾ ਆਪਾਂ ਤਾਂ ਖਾਂਦੇ ਨਹੀਂ।
ਉਹ ਤੁਸੀਂ ਨਾ ਮੇਰਾ ਨੱਕ ਡੋਲਤਾ। ਮੈਂ ਤਾਂ ਕਚਹਿਰੀ ਥਾਣੇ 'ਚ ਜਾਣ ਵਾਲਾ ਬੰਦਾ ਸੀ।
ਹੂੰ
ਅੱਲਾ ਜਦੋਂ ਕਹਿੰਦਾ ਉਹ ਛੋਟੇ ਨੇ ਹੋਏ ਉਹ, ਮੈਂ ਕਹਿੰਦਾ ਨਾ ਫਿਰ ਕਹਿਣਾ ਪੈਂਦਾ।
ਹੂੰ
ਹਾਂ
ਬੇ ਚੱਲ ਕਿਵੇਂ ਅਸੀਂ ਤਾਂ ਆਪਣੇ ਘਰੇ ਬੈਠੇ ਆ, ਆ ਤੇਰੇ ਵਾਂਗੂ ਪੰਜਾਹ ਰੁਪਏ ਤਾਂ ਨਹੀਂ ਬਾਣੀਆਂ ਦੇ। ਚੱਲ ਆ ਮੇਰਾ ਟਾਈਮ ਪੀਸ ਨਾ।
ਤੇਰਾ ਤਾਂ ਨਹੀਂ, ਇਹ ਤਾਂ ਮੈਂ ਸਰਪੰਚਾਂ ਦੇ ਲੱਗਿਆ ਦੇਖਿਆ ਸੀ ਕਰਤਾਰ,
ਉਹ ਬੜਾ ਯਾਰ ਤੇਰਾ ਕੰਮ ਨਵਾਂ ਲੈਂਦਾ ਮਾਨਸਾ ਤੂੰ।
ਉਹ ਕਰਤਾਰ ਸਰਪੰਚ ਕੇ ਆਹ ਵੀ ਕੰਮ ਕਰਾ ਰਿਹਾ ਤੁਸੀਂ।
ਹਾਂ, ਲੱਗਿਆ
ਹਾਂ ਉਹ ਬਸ ਉਹ ਮੈਂ ਨਹੀਂ ਜਾਂਦਾ ਇਹਨੂੰ ਸੁਣਾਉਣ ਕਚਹਿਰੀਆਂ ਥਾਣੇ।
ਨਾ ਜਾਈਏ, ਅਸੀਂ ਜਾਂਦੇ ਨਹੀਂ ਕਿ ਜਾਈਏ ਥਾਣੇ ਜਾਵੇਂ ਤੂੰ ਜਾਵੇ ਜਾਵੇ ਤੇਰਾ ਪਿਓ, ਅਸੀਂ ਕਿਉਂ ਜਾਈਏ?
ਤੇ ਮੇਰੀ ਗੱਲ ਸੁਣ ਲਓ, ਅਰੇ ਪੈ ਜਾ ਟਾਈਮ ਦਾ ਮੈਂ ਕੁਝ ਨਹੀਂ ਕਹਿੰਦਾ। ਜੇ ਤੂੰ ਮੇਰੇ ਸਿਰ ਪੰਜਾਹ ਰੁਪਏ ਲਾਇਆ, ਮੈਂ ਥੋੜੀ ਧੌਣ ਕੁੱਟੂ
ਮੈਂ ਤਾਂ ਤੇ ਕੱਲ ਨੂੰ ਗੁਰਦੁਆਰੇ ਚੜਾਉਂ ਤੈਨੂੰ ਪੰਜਾਹ।
ਚੱਲ ਚੱਲ ਤੂੰ, ਮੈਂ ਪੜ੍ਹਿਆ ਲਿਖਿਆ ਬੰਦਾ, ਥਾਣੇ ਕਚਹਿਰੀਆਂ 'ਚ ਮੇਰੀ ਚੱਲਦੀ ਆ।
ਆ ਗੁਰਦੁਆਰੇ ਦਾ ਕੁੰਡਾ ਖੋਲਦਾ ਪਤਾ ਲੱਗ ਜੂ।
ਮੈਂ ਖੋਲਾਂ ਤੇਰੇ ਪੰਜਾਹ ਰੁਪਏ ਪਿੱਛੇ ਕੁੰਡਾ।
ਹਾਂ ਗੱਲਾਂ ਤਾਂ ਚਾਰ ਵਾਰੀ ਪੱਟ ਲਿਆ ਤੂੰ।
ਇਹੀ ਖੱਟੀ ਖਾਂਦਾ ਇਹ ਕਿਹੜਾ ਕੰਮ ਕਰ।
ਤੇ ਮੈਂ ਇਹਨੂੰ ਬਾਹਲਾ ਮੂੰਹ ਨਾ ਲਾਇਆ ਕਰ।
ਮੈਂ ਕਦੋਂ ਲਾਉਂਗੀ ਮੂੰਹ ਲੈ ਤਾਂ ਤੂੰ ਗਿਆ ਦੁਕਾਨ ਤੇ ਨਾ ਕਹਾ ਮੇਰੇ ਤਾਂ ਛੱਡ ਦੁਖੀ ਜਾਂਦਾ।
ਇੱਕ ਮਾੜੀ ਜਿਹੀ ਮੈਂ ਤੈਨੂੰ ਮਾਂ ਜੱਸੇ ਨੂੰ ਬਾਹਲਾ ਮੂੰਹ ਨਾ ਲਾਇਆ ਕਰ, ਇਹਦੀ ਨਜ਼ਰ ਲੱਗਦੀ, ਇਹਦੀ ਪੈੜ ਚੱਕ ਕੇ ਚੁੱਲ੍ਹੇ ਛੱਡ ਦੇ।
ਤੇ ਛੱਡਦੇ ਨਹੀਂ ਚੁੱਲ੍ਹੇ 'ਚ। ਮੈਂ ਤਾਂ ਪਹਿਲਾਂ ਧਾਰਾ ਲਿਆਉਣੀ ਆ ਕਿਸੇ ਦੇ ਚਾਹ ਗੁੜ ਮੰਗ ਕੇ, ਇਹ ਮੇਰੇ ਸਿਰ ਖਾਈ ਜਾਂਦਾ।
ਮਾਂ ਉਹ ਬਾਣਵੇਂ ਮੇਰਾ ਨਹੀਂ ਠੱਗਾ
ਤੇ ਬਾਣੀਆਂ ਦੇ ਨਹੀਂ ਜਾਂਦੀ, ਹੁਣ ਧਾਰ ਲੈਣ ਜਾਂਦੀ ਆ ਕੁੱਤਿਆ। ਮੈਂ ਬਾਣੀਆਂ ਦੇ ਕੋਲ ਜਾਂਦੀ ਵੀ ਤੂੰ ਕਹਿੰਦਾ ਵੱਡੇ ਵੱਡੇ ਡਲੇ ਹੈ ਹੀ ਨਹੀਂ ਆਪਾਂ ਧਾਰ ਲਿਆ।
ਹੈ ਨਹੀਂ ਹੈ ਨਹੀਂ ਹੈ ਨਹੀਂ।
ਕਿਵੇਂ ਲਾਲਾ ਜੀ, ਕਰੀਏ ਕੋਈ ਦੁਕਾਨ ਤੇ ਲੋਨ ਲਾਣਾ?
ਠੀਕ ਆ ਜੀ। ਨਾ ਨਾ, ਸਾਨੂੰ ਸਾਨੂੰ ਲੋੜ ਜੀ ਉਹਦੀ, ਉਹਨਾਂ ਨੂੰ ਕਰਾਇਓ ਜੱਟਾਂ।
ਉਹ ਮਾਲਾ ਮਾਲਾ ਹੋ ਜਾਓਗੇ ਸੇਠਾ, ਡਰੀਦਾ ਨਹੀਂ ਹੁੰਦਾ, ਜੱਟਾਂ ਵਾਲਾ ਦਿਲ ਰੱਖਿਆ ਕਰੋ, ਜੱਟਾਂ ਵਾਲਾ।
ਨਾ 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 ਨਾ, ਤੁਸੀਂ ਉਹਨਾਂ ਦਾ ਕਰਾਇਓ ਜੱਟਾਂ ਦਾ ਤੁਸੀਂ।
ਚਲੋ ਤੇਰੀ ਮਰਜ਼ੀ ਆ ਫਿਰ। ਸਾਰਿਆਂ ਦੇ ਲੋਨ ਹੋ ਗਏ, ਇਹਨਾਂ ਨੇ ਵੀ ਲਿਮਟ ਕਰਾ ਲਈ, ਉਹਨਾਂ ਨੇ ਵੀ ਲਿਮਟ ਕਰਾ ਲਈ। ਆਹ ਘਰ ਕਿਵੇਂ ਬਚ ਗਿਆ? ਇਹਨਾਂ ਨੂੰ ਮੜੀਏ, ਦੇਖਦੇ ਹਾਂ।
ਆਇਆ ਕਿਹੜੇ ਵੇਲੇ ਦਾ ਕਿੱਥੇ ਗਿਆ ਸੀ ਤੂੰ ਕੰਜਰਾ? ਆਪਣੀ ਦਾ ਪਿਆ ਚੱਲਿਆ ਮੇਰਾ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ। ਹਾਂ ਹਾਂ ਠੀਕ ਹੈ।
ਆਜੋ ਬੈਠੋ, ਦਈਏ ਤੁਹਾਨੂੰ ਮਾਇਆ।
ਹੈ ਮਾਇਆ?
ਮਾਇਆ ਜੀ
ਹਾਂ, ਉਹ ਬਹਿ ਜਾਓ ਬਹਿ ਜਾਓ, ਕੋਈ ਗੱਲ ਨਹੀਂ, ਬਾਹਰੇ ਹੰਬਲੇ ਨਾ ਮਾਰੋ। ਆ ਲਓ
ਚਾਹ ਚਾਹ ਬਣਾਈਏ ਭਾਈ ਪਹਿਲਾਂ ਚਾਹ।
ਕਿੱਥੇ ਰੁਪਈਏ?
ਚਾਹ ਤਾਂ ਮਾਤਾ ਪੀ ਲਾਂਗੇ।
ਹਾਂ,
ਕਿੰਨਾ ਵਾਹਣਾ ਤੁਹਾਡੇ ਕੋਲੇ?
ਦਸ ਦਸ ਕਿੱਲੇ।
ਕਿੰਨਾ ਵੇ?
ਦਸ ਕਿੱਲੇ? ਦਸ ਕਿੱਲਿਆਂ ਤੇ
ਚਾਹ ਤੂੰ ਬਣਾਈਏ ਭਾਈ?
ਨਹੀਂ ਮਾਤਾ, ਚਾਹ ਵੀ ਪੀਵਾਂਗੇ।
ਹਾਂ, ਅੱਛਾ,
ਆਪਾਂ ਤੁਹਾਨੂੰ ਘੱਟੋ ਘੱਟ ਵੀਹ ਪੱਚੀ ਲੱਖ ਰੁਪਇਆ ਦੇਣਾ।
ਮਾਂ ਝੋਲਾ ਲਿਆ ਅੰਦਰੋਂ ਚੱਕ ਕੇ।
ਵੀਹ ਪੱਚੀ ਲੱਖ। ਹਾਂ
ਉਹ ਖਰਜਾ ਤੈਨੂੰ ਮੈਂ ਸਮਝਾਉਣਾ, ਗੱਡੀ ਤੁਹਾਡੇ ਕੋਲੇ ਹੋਊ, ਵਧੀਆ ਕੋਠੀ ਪਾ ਲਓਗੇ, ਸਾਰੀਆਂ ਸਹੂਲਤਾਂ ਤੁਹਾਡੇ ਕੋਲੇ ਹੋਣਗੀਆਂ।
ਹਾਂ
ਆਹ ਕਿੰਨੇ ਬੰਦਿਆਂ ਨੇ ਤਾਂ ਲੋਨ ਲੈ ਲੈ ਕੇ ਕਰਿਆ ਕੰਮ
ਹਾਂ ਹਾਂ, ਇਹ ਤਾਂ ਹੈ।
ਹੈ।
ਮਾੜੀ ਬਾਹਰ ਰਹਿ ਕਰਾਈ
ਉਹ
ਲੋਨ ਲੋਨ ਕੀ ਹੁੰਦਾ ਹੈ?
ਕੁਛ ਮਰ ਕੁਛ ਮਰਜ਼ੀ ਹੁੰਦਾ ਹੋਇਆ ਫਿਰ।
ਉਹ ਮਾਤਾ ਉਹ ਵੀ ਸਮਝਾ ਦੂ ਤੁਹਾਨੂੰ। ਤੁਹਾਨੂੰ ਪੈਸੇ ਚਾਹੀਦੇ ਆ, ਪੈਸੇ ਦੇ ਦੂੰ ਮੈਂ।
ਹਾਂ ਬਸ ਦਿਓ ਜੀ ਬਸ ਫਿਰ
ਉਹ ਪੈਸੇ ਦੇ ਦੂੰ, ਮਾੜਾ ਜਿਹਾ ਦੋ ਮਿੰਟ ਸ਼ਾਂਤੀ ਤਾਂ ਕਰੋ। ਤੁਹਾਨੂੰ ਘੱਟੋ ਘੱਟ ਵੀਹ ਪੱਚੀ ਲੱਖ ਦਾ ਇੰਤਜ਼ਾਮ ਕਰਕੇ ਦਿਉ ਮੈਂ।
ਪੈਸੇ ਵੀਹ ਪੱਚੀ ਲੱਖ।
ਹਾਂ,
ਓ ਘਰ ਪਾ ਲਾਂਗੇ ਮੈਂ ਮੈਂ ਤੇਰਾ ਵਿਆਹ ਕਰ ਲਾਂਗੇ।
ਬਣ ਗਿਆ ਕੰਮ ਫਿਰ ਤਾਂ। ਵਿਆਹ ਹੋਰ
ਉਹ ਸਾਰੇ ਕੰਮ ਹੋ ਜਾਣਗੇ ਮਾਤਾ, ਉਹ ਵੀ ਡਰੀ ਜਾਂਦੇ ਹੋ।
ਹਾਂ,
ਆ ਸਾਰਿਆਂ ਨੇ ਐਂ ਕਰਿਆ, ਸਾਰਿਆਂ ਨੂੰ ਪੈਸੇ ਮੈਂ ਦਿੰਦਾ।
ਅੱਛਾ ਅੱਛਾ,
ਤੁਹਾਨੂੰ ਪਤਾ ਨਹੀਂ ਤੁਸੀਂ ਕਿੱਥੇ ਲੁਕੇ ਹੋਏ ਸੀ।
ਪੈਸੇ ਬਾਈ ਜੀ ਫਿਰ ਹੈਗੇ ਤੁਹਾਡੇ ਕੋਲ?
ਹੁਣ ਤਾਂ ਪਤਾ ਹੀ ਨਹੀਂ।
ਓਏ ਹੁਣ ਤਾਂ ਹੈ ਨਹੀਂ, ਤੈਨੂੰ ਕੱਲ ਨੂੰ ਦੇ ਦੂੰ ਵੈਸੇ ਮੈਂ, ਕੱਲ ਨੂੰ ਦੇ ਦੂੰ ਮਾਤਾ।
ਕੱਲ ਨੂੰ ਕੱਲ ਨੂੰ ਦੇ ਦੇਂਗੇ।
ਹਾਂ, ਕੱਲ ਨੂੰ ਦੇ ਦੂੰ। ਹਾਂ,
ਮੈਂ ਨਾਲ ਹੀ ਵਗ ਬਾਈ ਜੀ।
ਆ ਆ ਉਰੇ ਉਰੇ।
ਮੰਨ
ਬੜਾ ਯਾਰ ਕਮਲਾ ਟੱਬਰ ਹੈ। ਇਹਨਾਂ ਨੂੰ ਮੜਾਂਗੇ ਨਾ ਵਾਲਾ ਘੱਟੋ ਘੱਟ ਲੱਖ ਡੇਢ ਲੱਖ ਰੁਪਇਆ ਕਮਾਵਾਂਗੇ, ਕਿਉਂਕਿ ਮੈਂ ਵੀ ਤਾਂ ਗੱਡੀ ਲੈਣੀ ਐ। ਓਏ ਆ ਜਾਓ ਹੁਣ, ਕਿ ਪੈਸੇ ਚਾਹੀਦੇ ਨਹੀਂ?
ਹਾਂ ਹਾਂ ਠੀਕ ਹੈ, ਮੈਂ ਚਾਹੀਦੇ ਨੇ ਵੀਹ ਪੱਚੀ ਲੱਖ।
ਹਾਂ ਹਾਂ,
ਚੱਲ ਪੱਚੀ ਲੱਖ ਦੇ ਦੀ ਬਾਈ, ਅਸੀਂ ਦਸ ਲੱਖ ਵਿਆਹ ਤੇ ਲਾ ਦਾਂਗੇ ਤੇ ਪੰਦਰਾਂ ਲੱਖ ਦੀ ਕੋਠੀ ਵਧੀਆ ਪੈ ਜੂਗੀ।
ਪੱਚੀ ਲੱਖ ਪੰਦਰਾਂ ਲੱਖ ਦਾ ਕੋਠੀ ਪੈ ਜੂ, ਨਾਲੇ ਹੋ ਜੂ ਤੁਹਾਡੇ ਕੋਲੇ ਕਾਰ, ਨਾਲੇ ਤੁਸੀਂ ਮੁੰਡਾ ਵਿਆਹੋਗੇ।
ਹਾਂ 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 ਹਾਂ, ਕਾਰ ਤਾਂ ਕੁੜੀਆਂ ਤੋਂ ਲੈ ਲਾਂਗੇ।
ਇਹ ਵੀ ਸਹੀ ਗੱਲ ਹੈ ਤੁਹਾਡੀ।
ਹਾਂ, ਜਦੋਂ ਜ਼ਮੀਨ ਸਾਨੂੰ ਚੰਗੀ ਆਉਂਦੀ ਹੈ, ਸਾਨੂੰ ਤਾਂ ਦਸ ਬਾਰਾਂ ਕਿੱਲੇ ਆਉਂਦੀ।
ਅੱਛਾ, ਫੇਰ ਤਾਂ ਤੁਹਾਡਾ ਸਾਰੇ ਕੰਮ ਹੀ ਬਣੇ ਪਏ ਆ।
ਹਾਂ ਹਾਂ, ਉਹ ਕਿਵੇਂ?
ਫਰਦ ਲਿਆਓ।
ਹਰਦ
ਫਰਦ?
ਹਾਂ,
ਰੁਪਈਏ ਦਿਓ ਬਾਈ, ਜਿਹੜੀ ਗੱਲ ਹੋਈ ਹੈ ਮੁੱਕਰੋ
ਹਾਂ, ਫਰਦਾ ਫਰਦਾ ਕੋਈ ਨਹੀਂ ਆਏ ਨਹੀਂ ਅਸੀਂ ਜ਼ਮੀਨ
ਹਰਦ ਕਿਹੜੀ ਹੁੰਦੀ ਹੈ?
ਬੜਾ ਯਾਰ ਲਹੂ ਪੀਤਾ।
ਤੇ ਉਹ ਕਰਦੇ।
ਰੁਪਈਏ ਇੰਨੇ ਦਾ ਹੋਣਗੇ।
ਉਹ ਰੁਪਈਆਂ ਦਾ ਆ ਜਿਵੇਂ ਤੇਰਾ ਕਣਕ ਵਾਲਾ ਗੱਟਾ ਭਰਿਆ ਪਿਆ ਐਂ ਭਰ ਦੂ।
ਮਾਮਲਾ ਆਇਆ ਮੈਂ ਲਿਆ ਮੈਂ ਗੱਟਾ।
ਉਹ ਖਰਜਾ ਇੰਨਾ ਤੱਤਾ ਨਹੀਂ ਹੋਈਦਾ, ਐਂ ਥੋੜੀ ਪਿਆ ਰੁਪਈਏ ਰੁਪਈਏ ਤੈਨੂੰ ਦੇਊਂਗਾ ਮੈਂ, ਜੋ ਤੈਨੂੰ ਕਹਿਤਾ ਵੀ ਤੂੰ ਪਹਿਲਾਂ ਫਰਦ ਲਿਆ ਕਢਾ ਕੇ।
ਫਰਦ ਨਹੀਂ ਲਿਆਉਂਦੇ।
ਕਿਉਂ?
ਪਰ ਰੁਪਈਏ ਦੀ ਗੱਲ ਹੋਈ ਹੈ ਨਾ ਭਾਈ ਆਪਣੀ ਪਹਿਲਾਂ।
ਉਹ ਯਾਰ ਮੈਂ ਤੇਰੀ ਗੱਲ ਮੰਨਦਾ, ਬਾਹਰ ਹੈਗਾ ਕਿ ਨਹੀਂ ਹੈਗਾ?
ਬਾਹਰ ਤਾਂ ਹੈਗਾ ਵਧੀਆ ਗਾ।
ਫਿਰ ਉਹਦੀ ਫਰਦ ਵੀ ਹੋਊ।
ਉਹਦੀ ਫਰਦ ਨਹੀਂ ਅਸੀਂ ਦੇ ਸਕਦੇ।
ਆਏ ਨਹੀਂ ਅਸੀਂ ਫਰਦਾ ਦਿੰਦੇ। ਲੈ ਆਏ ਤੂੰ ਆਪਦੇ ਕੋਈ ਉਹ ਕਰਦੇ ਕੁਛ ਘਾਲਾ ਮਾਰਾ
ਨਹੀਂ
ਉਹ ਮਾਤਾ ਐ ਮੇਰੇ ਨਾਲ ਕਿਵੇਂ ਹੋ ਜੂ? ਜਿੰਨਾ ਚਿਰ ਤੁਸੀਂ ਨਾ ਤੁਹਾਡੇ ਨਾਂ ਹੈ, ਤੁਸੀਂ ਸਾਈਨ ਨਹੀਂ ਕਰਦੇ ਉਹਨਾਂ ਚਿਰ ਕੁਝ ਨਹੀਂ।
ਨਹੀਂ ਸਾਈਨ ਤਾਂ ਮੈਨੂੰ ਕਰਨੇ ਆਉਂਦੀ ਨਹੀਂ।
ਉਹ ਅੰਗੂਠਾ ਤਾਂ ਲਾ ਮੈਂ ਕਈ ਕਮਲਿਆ।
ਅੰਗੂਠਾ ਨਹੀਂ ਮੈਂ ਲਾਉਂਦਾ, ਕਈ ਵਾਰ ਕਾਰਵਾਈ ਹੋ ਜਾਂਦੀ, ਮੈਂ ਵਿਆਹ ਵੀ ਕਰਾਉਣਾ।
ਲੈ ਕਮਾਲ ਹੋ ਗਈ ਯਾਰ ਤੁਹਾਡੀ, ਐਂ ਪੈਸੇ ਫਿਰ ਧਰੇ ਪਏ ਆ, ਸਾਰਿਆਂ ਨੇ ਫਰਦ ਹੀ ਦਿੱਤੀਆਂ।
ਨਾ ਬਈ ਪੈਸੇ ਦੇ। ਜੇ ਤੂੰ ਕਹਿੰਦਾ ਜੇ ਤੂੰ ਕਹਿੰਦਾ ਪੰਦਰਾਂ ਵੀਹ ਲੱਖ ਦੇ ਸਾਨੂੰ ਤਾਂ ਦੇ ਕੇ ਜਾ ਹੁਣ ਜਿੱਥੇ ਮਰਜ਼ੀ ਦੇ ਕੇ।
ਨਾ ਪੱਚੀ ਲੱਖ ਦੇ ਜਾ ਬਾਈ ਹੁਣ ਨਿਬੇੜ ਕੰਮ।
ਹਾਂ
ਬੜਾ ਯਾਰ ਤੁਹਾਡਾ ਤਾਂ, ਤੁਸੀਂ ਰਹਿੰਦੇ ਕਿਹੜੀ ਦੁਨੀਆ 'ਚ ਹੋ?
ਨਾ ਭਾਈ ਦੇ ਜਾ, ਬੋਲ ਮਾਰ ਕੇ ਲਿਆ, ਬੋਲ ਮਾਰ ਕੇ ਲਿਆ ਜੱਸੇ ਨੂੰ।
ਹੈਂ ਹਾਂ ਜੱਸਾ ਸਾਡਾ ਦੂਜੀ ਫੇਲ ਆ ਬੰਦਾ ਪੜ੍ਹਿਆ ਲਿਖਿਆ ਕਾ।
ਕਿਹੜਾ ਜੱਸਾ ਕੀ ਹੈ?
ਹਾਂ
ਲੈ ਚੰਗੇ ਬੰਦੇ ਨੂੰ ਸੱਦ ਲਿਆਉਂਦੇ।
ਹੋਰ ਚੰਗਾ ਹੀ ਆ ਉਹ, ਸਾਰਾ ਉਹਨੂੰ ਪਤਾ, ਸਤਾਇਆ ਜਾਂਦਾ ਰਹਿੰਦਾ, ਉਹ ਰਜਿਸਟਰੀਆਂ ਕਰਾਉਂਦਾ ਜ਼ਮੀਨਾਂ ਦੀਆਂ, ਉਹ ਕਰਾਉਂਦਾ।
ਮਾਤਾ ਤੁਸੀਂ ਰਹਿੰਦੇ ਕਿੱਥੇ ਹੋ?
ਅਸੀਂ ਇੱਥੇ ਰਹਿੰਦੇ ਇਸ ਘਰ 'ਚ।
ਉਹ ਰਹਿੰਦੇ ਤਾਂ ਇੱਥੇ ਹੋ, ਤੁਹਾਡੀ ਸੋਚ ਕਿੱਥੇ ਆ?
ਵੇ ਸੋਚ ਨੂੰ ਕੀ ਹੋਇਆ ਸਾਡੇ ਨਾਲ, ਅਸੀਂ ਤਾਂ ਬਾਹਲੀ ਸੋਚ ਵਧੀਆ ਸਾਡੀ ਤਾਂ।
ਆਹੋ ਤੁਹਾਡੇ ਤਾਂ ਵਧੀਆ ਵਧੀਆ ਮਾਤਾ,
ਹਾਂ ਅਸੀਂ ਤਾਂ ਆਪਣੀ ਜ਼ਮੀਨ ਇੰਨੀ ਇੰਨੀ ਨਹੀਂ ਵੇਚੀ, ਸਾਰੀ ਸਾਂਭ ਕੇ ਰੱਖਿਓ, ਸਾਡੀ ਸੋਚ ਹੀ ਹੈ।
ਠੀਕ ਆ।
ਹਾਂ
ਜਿਨ੍ਹਾਂ ਨੇ
ਕਿਉਂ ਤਾਈ ਪੈ ਗਈ ਨਾ ਲੋੜ ਤੈਨੂੰ?
ਵੇ ਲੋੜ ਤਾਂ ਕੀ ਪੈਗੀ, ਉਹ ਦਿਆਲੇ ਪੰਜਾਹ ਰੁਪਏ ਬਾਣੀਏ ਨੂੰ ਹਾਰ ਕੇ ਮੈਂ ਮੋੜੇ।
ਆਹ ਮੋੜੇ ਤੂੰ
ਵੀਹ ਦਾ ਪੱਚੀ ਪੱਚੀ ਲੱਖ ਦਾ
ਕਿਉਂ ਬਈ?
ਉਹ ਕਿਵੇਂ ਬਾਬੂ ਜੀ?
ਮਾਮਲਾ ਹੈ।
ਠੀਕ ਹੈ, ਵਧੀਆ, ਚੜ੍ਹਦੀ ਕਲਾ।
ਲੈ ਹੁਣ ਤੂੰ ਮੜਾ ਹੋ ਸਾਈਡ ਤੇ ਕਰ ਲੈਂਦੇ ਗੱਲ, ਕੀ ਰੌਲਾ ਤੁਹਾਡਾ?
ਲੈ
ਮਾੜੇ ਦੋ ਪੜ੍ਹੇ ਲਿਖੇ ਬੰਦੇ ਬੰਦੇ ਬੈਠਣ।
ਲੈ ਵੀ ਮੇਰੀ ਗੱਲ ਸੁਣ ਲੈ ਸੱਜਣਾ, ਮੇਰੀ ਤਾਂ ਪੂਰੀ ਕਚਹਿਰੀਆਂ ਥਾਣੇ 'ਚ ਪੂਰੀ ਚੱਲਦੀ ਆ,
ਪੜ੍ਹੇ ਲਿਖੇ ਨੂੰ
ਠੀਕ ਹੈ,
ਸਾਰੇ ਪਿੰਡ ਦੇ ਮੈਂ ਨਿਬੇੜਦਾ।
ਠੀਕ ਹੈ।
ਤੇ ਤੇਰਾ ਕੀ ਰੌਲਾ ਹੁਣ ਇਹਨਾਂ ਨਾਲ ਦੱਸ।
ਉਹ ਰੌਲਾ ਕਾਹਦਾ ਹੈ?
ਪੱਚੀ ਲੱਖ ਰੁਪਇਆ ਦਿੰਦਾ ਸੀ।
ਮੈਂ ਮਾਤਾ ਮੈਨੂੰ ਤਾਂ ਗੱਲ ਕਰ ਲੈਣ ਦੇ।
ਉਹ ਗੱਲ ਸੁਣ ਪਹਿਲਾਂ, ਹੁਣ ਪੱਚੀ ਲੱਖ ਦਾ ਫਿਰ ਮੈਨੂੰ ਕਿਉਂ ਨਹੀਂ ਦਿੰਦਾ ਬਈ?
ਹਾਂ
ਤੂੰ ਇਹਨਾਂ ਨੂੰ ਕੱਲਿਆਂ ਨੂੰ ਦੇ ਜਾਣਾ, ਮੈਂ ਨਾ ਸਕਾਂ ਕਿੱਥੋਂ ਆਏ ਨੇ ਆਪਣੇ ਕੋਈ ਲਾਟਰੀ ਲੁੱਟੀ ਆਇਆ?
ਉਹ ਤੈਨੂੰ ਪਤਾ ਤੈਨੂੰ ਮੈਨੂੰ ਪੱਚੀ ਦੇ ਸਾਡੀ ਗੱਲ ਹੋਈ ਹੈ।
ਉਹ ਬੱਬੂ,
ਹਾਂ
ਉਹ ਪੱਚੀ ਇਹਨੂੰ ਵੀ ਮਿਲ ਜੂ ਜਿਹਦੇ ਕੋਲ ਬਾਹਰ ਹੋਊ। ਮੈਂ ਇਹਨਾਂ ਨੂੰ ਕਿਹਾ ਫਰਦ ਕਢਾ ਕੇ ਲਿਆ ਕੇ ਦਿਓ।
ਉਹ ਯਾਰ ਗੱਲ ਸੁਣ ਲੈ, ਕਿਹੜੀ ਫਰਦ ਯਾਰ? ਤੂੰ ਪਹਿਲਾਂ ਇਹਨਾਂ ਦਾ ਪੱਚੀ ਦੇ, ਵਾਹਣ ਦਾ ਤਾਂ ਮੈਂ ਤਾਂ ਵੇਚ ਕੇ ਖਾ ਗਿਆ ਸਾਰਾ, ਤੇ ਮੈਨੂੰ ਪੰਦਰਾਂ ਦੇ ਦੇ, ਬਸ ਨਿਬੜੀ ਗੱਲ ਆਪਣੀ।
ਅੱਛਾ
ਮੈਂ ਆ ਮੋਤਬਰ ਬੰਦਾ ਪਿੰਡ ਦਾ, ਮੇਰੀ ਗੱਲ ਥਾਣੇ ਕਚਹਿਰੀ 'ਚ ਮੇਰੀ ਪੂਰੀ ਚੱਲਦੀ ਆ।
ਅੱਛਾ,
ਇਹਦੇ ਰੌਲਿਆਂ 'ਚ ਤੂੰ ਜਵਾਕਾਂ ਨੂੰ ਠੱਗਦਾ ਫਿਰਦਾ, ਦੇ ਪੱਚੀ ਲੱਖ ਹੁਣ ਕਿੰਨੇ ਦੇਣਾ?
ਪੱਚੀ ਲੱਖ ਦੇ ਬਈ ਯਾਰ ਇੱਥੇ ਨਹੀਂ ਮੈਂ ਇੱਥੇ ਬੰਨੂਗਾ ਤੈਨੂੰ।
ਬੜਾ ਹੈਗਾ।
ਉਹ ਬੰਨਣਾ ਦਾ ਕਾਨੂੰਨ ਆ ਕੋਈ
ਉਹ ਯਾਰ ਮੈਨੂੰ ਐਂ ਲੱਗ ਤੈਨੂੰ ਮੋਹਤਵਰ ਕਿਹਨੇ ਬਣਾਤਾ ਯਾਰ?
ਪਿੰਡ ਨੇ ਬਣਾਇਆ, ਜਿਹੜੇ ਸਾਰੇ ਪਿੰਡ ਦੇ ਮੈਂ ਰੌਲੇ ਨਿਬੇੜਦਾ।
ਜਦੋਂ ਤੂੰ ਰੌਲੇ ਨੇ ਮਿਲਦਾ ਕਚਹਿਰੀਆਂ 'ਚ ਜਾਣਾ, ਤੈਨੂੰ ਐ ਨਹੀਂ ਪਤਾ ਵੀ ਉੱਥੇ ਫਰਦ ਦੀ ਲੋੜ ਪਊਗੀ ਜਦੋਂ ਲਿਮਟ ਕਰਾਵਾਂਗੇ।
ਕਿਹੜੀ ਫਰਦ ਯਾਰ? ਤੂੰ ਫਿਰ ਫਰਦਾ ਫੁਰਦਾ ਦੀ ਫੇਰ ਗੱਲ ਕਰੀ, ਪਹਿਲਾਂ ਤੂੰ ਮੈਨੂੰ ਦੱਸ ਪੈਸੇ ਕਦੋਂ ਧਰਦਾ ਇੱਥੇ
ਹੁਣ ਤਾਂ ਦੇ ਨਾਲ ਉਹਨੂੰ ਵਿਆਹ ਦੀ ਰੀਸ ਲਾਤੀ, ਮੈਂ ਤਾਂ ਭੁੱਲਿਆ ਬੈਠਾ ਸੀ ਵਿਆਹ ਨੂੰ।
ਵਿਆਹ ਤੈਨੂੰ?
ਅੱਛਾ
ਹਾਂ
ਤੇ ਹੋ ਜੇ ਮੈਂ ਬੈਠਾ ਭੈਣਾ ਵੱਡਾ, ਤੈਨੂੰ ਕੌਣ ਕਰ ਦੂ ਐ?
ਤੂੰ ਐ ਦੱਸ ਮੈਨੂੰ ਚੱਲ।
ਇਹ ਪੈਸੇ ਦੀ ਗੱਲ ਕਰੋ, ਠੇਕੇ ਵਿੱਚ ਵਿਆਹ ਵੱਲ ਲੈ ਕੇ ਬਹਿ ਗਏ।
ਉਹ ਕਰਦੇ ਆ।
ਉਹ ਯਾਰ ਪੈਸੇ ਦੇਖ ਮਿਲ ਜਾਣਗੇ।
ਹਾਂ, ਦੱਸ ਕਿੰਨੇ ਮਿਲਣਗੇ?
ਪਹਿਲਾਂ ਮੈਂ ਉਹੀ ਤਾਂ ਦੱਸੀ ਜਾਂਦਾ ਵੀ ਫਰਦ ਕਢਾ ਕੇ ਲਿਆ ਕੇ ਦਿਓ, ਮੈਨੂੰ ਪਤਾ ਲੱਗੂ ਵੀ ਕਿਹਦੇ ਨਾਂ ਤੇ ਕਿੰਨੀ ਜ਼ਮੀਨ ਆ, ਕਿੱਥੇ ਕੀ ਹੋਇਆ ਪਿਆ, ਕਿੱਲਾ ਕਿੰਨਾ ਨੰਬਰ ਕਿੱਥੇ ਆ, ਕਿੰਨੀ ਖੇਵਟ ਨੰਬਰ ਆ, ਕਿੰਨੀ ਖਤੌਨੀ ਨੰਬਰ
ਹੂੰ
ਲੈ
ਆ।
ਨੰਬਰ ਤਾਂ ਬਈ ਨੰਬਰ ਉਹ ਨੰਬਰ ਮੰਗਦਾ ਆਪਣੇ ਮੋਬਾਈਲ ਡੇਅਰੀ ਤੇ ਲਿਖਿਆ ਪਿਆ ਉਹ
ਜ਼ਮੀਨ ਹੀ ਭਾਲਦਾ ਫਿਰਦਾ ਤਾਂ।
ਉਹ ਯਾਰ ਉਹ ਨੰਬਰ ਨਹੀਂ ਚਾਹੀਦਾ, ਜ਼ਮੀਨ ਦੇ ਨੰਬਰ ਚਾਹੀਦੇ ਆ।
ਉਹ ਖੜ ਉਹ
ਜ਼ਮੀਨ ਦਾ
ਕਦੇ ਪਟਵਾਰੀ ਦੇ ਮੱਥੇ ਲੱਗੇ ਹੋ?
ਉਹ ਮੈਂ ਸਮਝ ਗਿਆ, ਓਏ ਉਹ ਉਹ ਮੈਂ ਸਮਝ ਗਿਆ।
ਪਟਵਾਰੀ ਦਾ ਥੋੜੇ ਨੰਬਰ, ਉਹ ਤਾਂ ਮੋਬਾਈਲਾਂ ਦੀ ਦੁਕਾਨ ਤੋਂ ਮਿਲਦੇ ਆ।
ਤੈਨੂੰ ਨੰਬਰ ਲਿਖ ਕੇ ਦਵਾ ਦਿੰਦੇ ਆ ਪਟਵਾਰੀ ਤੋਂ।
ਠੀਕ ਹੈ।
ਪਟਵਾਰੀ ਦਾ ਨੰਬਰ ਮੰਗਦਾ
ਉਹ ਖੜ ਜਾ, ਸੁਣ ਲੈ, ਪਟਵਾਰੀ ਦਾ ਨੰਬਰ ਹੀ ਮੰਗਦਾ ਮੈਂ।
ਓਏ ਪਟਵਾਰੀ ਦਾ ਨੰਬਰ ਨਹੀਂ ਮੰਗਦਾ, ਤੇਰੇ ਬਾਹਰ ਦੇ ਨੰਬਰ ਮੰਗਦਾ, ਤੇਰੀ ਜ਼ਮੀਨ ਦੇ।
ਉਹ ਠੀਕ ਆ, ਉਹ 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 ਮੈਨੂੰ ਪਤਾ ਲੱਗ ਗਿਆ ਉਹ ਸਾਰੀ ਗੱਲਬਾਤ। ਉਹ ਤੂੰ ਠੰਡਾ ਰਹਿ। ਮੈਂ ਜਿਹੜਾ ਮੰਨ ਲੈ ਵੀ ਐ ਕਹਿੰਦਾ ਵੀ ਜਿਵੇਂ ਤੁਹਾਡਾ ਵਾਹਨ ਹੈਗਾ ਤੂਤੇ ਵਾਲੇ ਰਾਹ ਤੇ ਕੱਸੀ ਵਾਲੇ ਤੇ, ਇਹ ਵੀ ਕੱਸੀ ਲਿਖ ਕੇ ਤੂਤਾ ਲਿਖ ਕੇ ਦਿਓ ਉਹਨੂੰ।
ਚੱਲ ਹਾਂ। ਅੱਛਾ
ਆਏ ਨਹੀਂ ਬਾਹਰ ਚ ਤਾਂ ਫਿਰ ਸਿਮ ਪੈਂਦੀ ਨਹੀਂ, ਉਹਦਾ ਨੰਬਰ ਕਿੱਥੋਂ ਹੋ ਜੂ?
ਹਾਂ, ਓਏ ਸਿੰਮ ਨਹੀਂ ਪੈਂਦੇ ਹੁੰਦੇ ਯਾਰ, ਮੈਂ ਮੋਤਬਰ ਬੰਦਾ, ਮੈਨੂੰ ਗੱਲ ਕਰ ਲੈਣ ਦੇ ਜਦੋਂ ਮੈਨੂੰ ਬੁਲਾਇਆ, ਮੈਨੂੰ ਸਮਝ ਆ ਗਈ।
ਉਹ ਯਾਰ ਇਹਨੂੰ ਗੱਲ ਸਮਝ ਆ ਗਈ ਹੁਣ, ਸਮਝ ਆ ਗਈ ਇਹਨੂੰ।
ਦੇਖ, ਮੈਂ ਕਚਹਿਰੀਆਂ ਜਾਣਾ, ਥਾਣੇ ਜਾਣਾ, ਨਹੀਂ ਮੈਨੂੰ ਪੂਰੀ ਸਮਝ ਆ, ਤੁਸੀਂ ਨਹੀਂ ਵਿੱਚ ਬੋਲਣਾ ਹੁਣ ਦੋਨਾਂ ਨੇ।
ਹੂੰ ਚੱਲ ਦੱਸ।
ਮੇਰੀ ਗੱਲ ਸੁਣ ਲੈ ਵੀ ਤੈਨੂੰ ਇੱਕ ਤਾਂ ਲਿਖਾ ਦਈਏ ਕੱਸੀ ਵਾਲਾ ਰਾਹ, ਇੱਕ ਤੈਨੂੰ ਲਿਖਾ ਦਈਏ ਤੂਤੇ ਕਾਲਾ ਖੇਤ ਦੇ ਨਾਲ।
ਠੀਕ ਹੈ। ਅੱਛਾ,
ਇਹ ਦੋ ਚੀਜ਼ਾਂ ਲਿਖ ਲੈ, ਇਹਨਾਂ ਦੇ ਵਾਹਨ ਨਾਲ ਲੱਗਦੀ। ਮੇਰਾ ਵਾਹਨ ਹੈ ਨਹੀਂ, ਮੈਨੂੰ ਵਿੱਚ ਪੰਦਰਾਂ ਲੱਖ ਹੋਊ।
ਉਹ ਲਿਖਣ ਨਾਲ ਕੀ ਹੋ ਜੂ?
ਫਿਰ ਤੂੰ ਤਾਂ ਕਹਿਣਾ ਵੀ ਲਿਖਾ,
ਉਹ ਭਰਾਵਾ ਜ਼ਮੀਨ ਦੇ ਨੰਬਰ ਚਾਹੀਦੇ ਆ,
ਫਿਰ ਜ਼ਮੀਨ ਦਾ ਨੰਬਰ ਹੀ ਹੋ ਜਾਣਗੇ।
ਮਕਲਾਵਾ ਹੋ ਜਾਣਗੇ ਜ਼ਮੀਨ ਦੇ ਨੰਬਰ। ਮੈਨੂੰ ਤਾਂ ਕਿੱਥੇ ਬਾਹ ਪਾਤਾ ਯਾਰ ਤੁਹਾਡੇ ਨਾਲ।
ਉਹ ਮੇਰੀ ਗੱਲ ਸੁਣ ਲੈ,
ਮੈਂ ਵਿੱਚ ਹੀ ਬੈਠਾ, ਫਿਰ ਮੈਂ ਨੰਬਰ ਉਹਨਾਂ ਤੋਂ ਲਿਖਾ ਦਾਂ ਤੈਨੂੰ।
ਉਹ ਤੈਨੂੰ ਕਿਵੇਂ ਦੇਣਗੇ? ਅਗਲੇ ਨੇ ਤੈਨੂੰ ਪੈਸੇ ਦਿੱਤੇ ਹੋਣੇ ਆ।
ਉਹ ਨੰਬਰ ਉਹ ਨੰਬਰ
ਤੂੰ ਤਾਂ ਕਿੱਦੇ ਦੇ ਖਾ ਗਿਆ ਮੈਂ ਭਲਿਆ, ਜਿੱਦੇ ਦੀਆਂ ਗੱਲਾਂ ਤੂੰ ਕਰਦਾ, ਉਹ ਤਾਂ ਮੈਂ ਤਾਂ ਦਾਰੂ ਚ ਰੋੜਤਾ।
ਉਹ ਬਾਈ
ਮੈਂ ਖੜਾ ਹੋ ਤੂੰ ਮੈਨੂੰ ਸਭ ਨਿਮੇੜਨ ਦੇ।
ਬਾਈ ਜੀ ਮੇਰੀ ਗੱਲ ਸੁਣ,
ਉਹ ਤੈਨੂੰ ਤਾਂ ਉੱਧਰ ਬਹਿ ਜਾ। ਉਹ ਮੈਂ ਮੋਤਬਰ ਬੰਦਾ ਪਿੰਡ ਦਾ, ਮੈਨੂੰ ਠਾਏਂਗੀ? ਮੈਂ ਠਾਏਂਗੀ ਜਿਹੜੀ ਮੇਰੀ ਚੱਲਦੀ ਆ ਤੇਰੀ।
ਮੈਂ ਚੱਲਦੀ ਉਠਾਣੇ ਕੇ ਆਈ ਆ, ਸਾਡਾ ਤਾਂ ਕੀੜਿਆਂ ਦਾ ਬਾਣ ਬਣਾ ਕੇ
ਤੂੰ ਉੱਧਰ ਬਹਿ ਜਾ ਕੇ, ਮੈਂ ਨਿਬੇੜਦਾ ਮੈਂ
ਉਹ ਯਾਰ
ਧਰਤਾ ਸਾਰਾ।
ਮੈਂ
ਕਿੱਥੇ ਅਨਪੜ੍ਹ ਟੋਲੇ, ਮੇਰੀ ਗੱਲ ਵੀ ਸੁਣ ਲਓ।
ਲੈ ਅਨਪੜ੍ਹ ਬੋਲਣ ਦਾ ਕੀ ਮਤਲਬ ਹੋਇਆ ਭਈ?
ਉਹ ਮੇਰੀ ਸੁਣ ਲੈ।
ਆਖੇ ਸਾਨੂੰ ਹੈ ਨਹੀਂ ਦੇਣੇ, ਅਸੀਂ ਪੜ੍ਹੇ ਲਿਖੇ।
ਓਏ ਗੱਲ ਤਾਂ ਓਏ ਮੈਂ ਮੋਤਬਰ ਬੰਦਾ, ਕਾਹਤੋਂ ਸੱਦਿਆ ਤੁਸੀਂ?
ਕਿੱਥੇ ਅਨਪੜ੍ਹ ਟੋਲੇ ਨਾਲ ਵਾਹ ਪਿਆ।
ਮੋਹਰ ਬੰਦ ਮੋਹਰ ਬੰਦ ਕਰੀਏ, ਸਾਨੂੰ ਨਹੀਂ ਪਤਾ ਮੋਰ ਹੈ ਕਿ ਤੂੰ ਉਹ ਆ।
ਹਾਂ, ਚੁੱਪ ਕਰ ਤੂੰ, ਹੁਣ ਮੈਨੂੰ ਗੱਲ ਕਰ ਲੈ।
ਮੈਂ ਕਹਿਣਾ ਤੇਰੇ ਵਰਗੇ ਬਹੁਤ ਵਾਰ ਪਿੰਡ ਪਿੰਡ ਹੋਣ।
ਹਾਂ
ਲੈ ਹੁਣ ਤੂੰ ਮੇਰੀ ਗੱਲ ਸੁਣ ਬਾਈ, ਇਹ ਤਾਂ ਹੈਗਾ ਜਮਾਨ ਪਟੂ ਲਈ, ਮੈਂ ਐ ਮੋਤਬਰ ਬੰਦਾ, ਕਚਹਿਰੀਆਂ ਥਾਣੇ ਜਾਣਾ ਰਹਿਣਾ।
ਦੱਸ। ਹੂੰ ਅੱਛਾ
ਹੁਣ ਮੈਨੂੰ ਐ ਸਮਝਾ ਵੀ ਪੱਚੀ ਲੱਖ ਕਿੱਦੇ ਦਾ ਤੂੰ ਇਹਨਾਂ ਨੂੰ ਫੜਾ ਜਾਏਗਾ ਤੇ ਮੇਰਾ ਪੰਦਰਾਂ ਲੱਖ ਦੱਸ ਕਿੱਦੇ ਦੇਗਾ? ਕਿਹੜਾ ਮੈਨੂੰ ਵੀਹ ਪੰਜਾਹ ਹਜ਼ਾਰ ਤਾਂ ਅੱਜ ਦੇ ਦੇ ਇਹਨਾਂ ਨੂੰ, ਚੱਲ ਤੂੰ ਦੋ ਦਿਨ ਠਹਿਰ ਕੇ ਦੇ ਦੇ।
ਅੱਛਾ,
ਤੋ ਠਹਿਰ ਕੇ ਮੈਂ ਵਿਆਹ ਵੀ ਕਰਾਉਂਗਾ ਕਹਾਂ ਉਹਦਾ।
ਓ ਯਾਰ ਖਰਚਾ ਯਾਰ, ਹੁਣ
ਉਹ ਭਰਾ ਦਾ ਕੁੜੀ ਹਜੇ ਲੱਭੀ ਨੀ, ਤੂੰ ਵਿਆਹ ਕਢਾਉਣ ਨੂੰ ਫਿਰਦਾ।
ਮੈਂ ਮੋਤਬਰ ਹਾਂ ਕਿ ਤੂੰ ਆ ਮੋਤਬਰ? ਜਾਂ ਤਾਂ ਵਿੱਚ ਪਾ ਲਓ, ਫਿਰ ਤੁਹਾਡਾ ਪੱਚੀ ਲੱਖ ਊਂ ਹੀ ਵਗ ਜੂਗਾ।
ਦਾਦਾ
ਤਾਈ ਇਹਨੂੰ ਰੋਕ, ਮਾੜਾ ਮੋਟਾ ਸਮਝਾ ਇਹਨੂੰ।
ਚੱਲ ਚੁੱਪ ਕਰ ਵੇ ਮੁੰਡਿਆ,
ਆ ਚੱਲ ਬੋਲ ਯਾਰ ਤੂੰ।
ਹਾਂ, ਤੇ ਤੂੰ ਹੁਣ ਮੈਨੂੰ ਐ ਦੱਸ।
ਤੈਨੂੰ ਹਲੇ ਇੰਨੀ ਗੱਲ ਦਾ ਨਹੀਂ ਪਤਾ, ਮੈਨੂੰ ਪਤਾ ਹਲੇ।
ਆ ਤੈਨੂੰ ਤਾਂ ਸਾਰੇ ਹੀ ਪਤਾ ਤਾਈ, ਤੂੰ ਤਾਂ ਰੋਜ਼ ਇਹੀ ਗੱਲਾਂ ਕਰਦੀ ਆ।
ਹਾਂ ਦੱਸ ਤੂੰ।
ਵੇ ਮੈਂ ਚਾਹ ਕਰਕੇ ਲਿਆਉਣੀ ਆ ਤੁਹਾਨੂੰ।
ਤੂੰ ਲਿਆ, ਮੈਂ ਮੈਂ ਪੈਸੇ ਨਿਬੇੜ ਦੂੰ।
ਚੰਗਾ। ਮੈਂ ਸੱਚ ਮੇਰੀ ਗੱਲ ਸੁਣ, ਚਾਹ ਤਾਂ ਹੈ ਨਹੀਂ ਸੀ ਕਬੀਆ ਨਾ ਗੁੜ ਸੀ, ਲਿਆਇਆ ਸੀ ਮਾਰੀਆਂ ਦੇ।
ਗੁੜ ਤਾਂ ਮੈਂ ਭੁੱਲਿਆ ਆ।
ਉਹ ਚੱਲ ਕੋਈ ਨਾ, ਫਿੱਕੀ ਕਰ ਲਾ।
ਆ ਗੁੜ ਲੋੜ ਹੀ ਨਹੀਂ, ਪੱਚੀ ਲੱਖ ਦੇਊਗਾ, ਦੋ ਗੱਟੇ ਮੈਂ ਸਟਾ ਕੇ ਟਰਾਲੀ ਬੈਗ ਲਵਾ ਲਵਾਂ ਗੁੜ ਦੀ।
ਹਾਂ ਬਸ ਓਏ ਫਿੱਕੀ ਪੀਂਦਾ, ਫਿੱਕੀ ਪੀਂਦਾ ਇਹ, ਤੂੰ ਧਰ ਲੈ।
ਚੱਲ ਮੈਂ ਗਵਾਂਢੀਆਂ ਦੇ ਮੰਗ ਲਿਆਉਂਦੀ ਚਾਹ ਗੁੜ।
ਓਏ ਰੁਪਈਏ ਤਾਂ
ਉਹ ਫਿੱਕੀ ਪੀਣ ਨੂੰ ਮੈਨੂੰ ਸ਼ੂਗਰ ਹੋਇਆ ਯਾਰ, ਉਹੀ ਮਰੀ ਜਾਂਦਾ। ਤੂੰ ਮੈਨੂੰ ਗੱਲ ਦੱਸ ਹੁਣ ਕੀ ਕਹਿਣਾ ਦੱਸ।
ਮੈਂ ਤੈਨੂੰ ਇੱਕ ਗੱਲ ਸਮਝਾਉਣਾ ਬਾਈ ਜੀ, ਸਾਰੇ ਹੁਣ ਤੂੰ ਮੈਨੂੰ ਚਾਹੇ ਤਾਂ ਰਜਿਸਟਰ ਤੇ
ਉਹ ਭਰਾ ਪਿੱਛੇ ਹੋ ਕੇ ਕਰ ਬੈਠ ਬੈਠ।
ਐ ਨਾ ਯਾਰ, ਤੁਸੀਂ ਬਿਜਲੀ ਗਾਰਡ ਦੀ ਗੱਲ ਦੇਖ ਲਓ,
ਓ ਯਾਰ ਤੇਰੇ ਉੱਤੇ ਜਿਹੜੀ ਨਾ ਮੁਲਾਜ਼ਮ ਬੰਦਾ ਮਾੜੀ ਮੋਟੀ ਗੱਲ ਢੰਗ ਨਾਲ ਕਰਨੀ ਸਿੱਖ।
ਤੁਸੀਂ ਆਪਸ ਵਿੱਚ ਕੋਈ ਕੁੱਤਾ ਬਿੱਲਾ ਕਰ ਲਓਗੇ ਯਾਰ।
ਉਹ ਯਾਰ ਅਸੀਂ ਕੀ ਕਰ ਲਾਂਗੇ, ਪਹਿਲਾਂ ਗੱਲ ਤਾਂ ਸੁਣ ਲਈਏ।
ਉਹ ਯਾਰ ਕੁੱਤੇ ਬਿੱਲੇ ਨੂੰ ਇਹ ਕਮਲਾ ਪਾਗਲ ਹੈ, ਇਹ ਇਹ ਮੂਰਖ ਆ, ਅਨਪੜ੍ਹ ਹੈ, ਇਹ
ਉਹ ਉਹ ਯਾਰ ਮੈਂ ਇਹਨੂੰ ਉਹ ਮੈਂ ਇਹਨੂੰ
ਉਹ ਬਾਈ ਐ ਕਰੋ, ਮੈਂ ਉੱਠ ਜਾਣਾ, ਤੂੰ ਦੋਨੇ ਗੱਲਾਂ ਕਰ ਲਓ।
ਪੜ੍ਹਿਆ ਲਿਖਿਆ ਹੈ।
ਮੈਂ ਮੈਂ ਬਾਈ ਨੂੰ ਕਮਲਾ ਕਿਹਾ, ਕੋਈ ਅਨਪੜ੍ਹ ਉਹ ਅਨਪੜ੍ਹ ਕਿਹਾ, ਕੋਈ ਕੁੱਤਾ ਕਿਹਾ, ਕਮੀਨਾ ਕਿਹਾ?
ਫਿਰ ਮੈਂ ਮੋਹ ਤੋਂ ਪੜਾ।
ਉਹ ਸਾਰਾ ਕੁਝ ਤਾਂ ਕਹਿਤਾ, ਹੁਣ ਭਾਵੇਂ ਪਿੱਛੇ ਰਹਿ ਗਿਆ ਕੋਈ ਯਾਰ।
ਬਾਈ ਤੈਨੂੰ ਇਹ ਗੱਲਾਂ ਨਹੀਂ ਕਹੀਆਂ ਸੀ, ਮੈਂ ਉਹ ਇਹ ਕਿਹਾ ਬਸ।
ਉਹ ਚੱਲ ਭਰਾਵਾ, ਜੇ ਕਿਹਾ ਮੈਨੂੰ ਦੀ ਗੱਲ ਗੱਲ ਸੁਣ ਲੈ ਤੂੰ।
ਹਾਂ ਚੱਲ ਯਾਰ ਕਿਸੇ ਨੂੰ ਲਿਆ, ਹੁਣ ਮੈਨੂੰ ਗੱਲ ਕਰ ਲੈਣ ਦੇ। ਪੈਸੇ ਲੈਣੇ ਆ?
ਪੈਸੇ ਤਾਂ ਬਾਈ ਤੋਂ ਲੈਣੀ ਹੈ ਮੈਂ।
ਚੱਲ ਤੂੰ
ਫਿਰ ਫਿਰ ਹਾਂ ਫਿਰ ਮੈਂ ਵੀ ਲੈਣੇ ਆ।
ਹੂੰ ਪਰ ਕਿੰਨੇ ਲੈਣੇ ਨੇ?
ਉਹ ਭਰਾਵਾ ਗੱਲ ਦੱਸ ਤੂੰ ਮੈਨੂੰ ਕੀ ਚਾਹੁੰਦਾ ਤੂੰ ਮੈਨੂੰ ਐ ਦੱਸ।
ਤੂੰ ਬਈ ਮੇਰੀ ਗੱਲ ਸੁਣ, ਤੂੰ ਇੱਥੇ ਬਣਾ ਕੇ ਸਾਨੂੰ ਦੱਸ ਦੇ ਵੀ ਪੰਦਰਾਂ ਲੱਖ ਤੂੰ ਜਿਵੇਂ ਹੁਣ ਇਹਨਾਂ ਨੂੰ ਪੱਚੀ ਦੇਣਾ, ਹੁਣ ਤੂੰ ਰੱਬ ਦੇ ਨੇ ਭੇਜਤਾ ਤੈਨੂੰ ਸਾਡੇ ਕੋਲ, ਠੀਕ ਆ?
ਹੂੰ ਹੂੰ ਮੈਨੂੰ ਮੈਨੇਜਰ ਨੇ ਭੇਜਿਆ, ਰੱਬ ਨੇ ਨਹੀਂ ਭੇਜਿਆ।
ਮੈਨੂੰ ਮੇਰੇ ਕੋਲ ਤਾਂ ਉਹ ਯਾਰ ਸਾਡੇ ਭਾਈ ਰੱਬ,
ਉਹ ਮੇਜਰ ਨੇ ਭੇਜਿਆ ਸਾਡੇ ਪਿੰਡ ਵਾਲੇ ਨੇ।
ਉਹ ਮੈਨੇਜਰ ਨੇ ਭੇਜਿਆ, ਬੈਂਕ ਵਾਲੇ ਨੇ।
ਉਹ ਤੂੰ ਚੁੱਪ ਕਰ ਜਾ ਦੋ ਮਿੰਟ।
ਉਹ ਬੈਂਕ 'ਚ ਵੀ ਮੇਜਰ ਜਾਣ ਲੱਗ ਗਿਆ ਜਿਹੜੇ ਨੇ ਪਹਿਲਾਂ ਰਾਤਾ ਸੀ।
ਉਹ ਇਹਦਾ ਚੁਗਲਾ ਯਾਰ ਮੇਜਰ ਦਾ ਸਾਡੇ ਪਿੰਡ ਵਾਲਾ, ਇਹ ਕਿੱਥੋਂ? ਤੂੰ ਤੂੰ ਮੇਰੀ ਗੱਲ ਸੁਣ, ਰੱਬ
ਉਹ ਕਈ ਵਾਰ ਮੇਜਰ ਨੂੰ ਬੈਂਕ 'ਚ ਵਗ
ਮੈਂ ਕਿੱਥੇ ਫਸ
ਓਏ ਰੱਬ
ਜਾਂਦਾ,
ਗਿਆ।
ਨੇ ਭੇਜਿਆ, ਰੱਬ ਨੇ, ਰੱਬ ਨੇ ਭੇਜਿਆ ਇਹਨੂੰ, ਰੱਬ ਨੇ।
ਰੱਬ ਕਿੱਥੋਂ ਭੇਜਦਾ ਹੋਊਗਾ ਯਾਰ।
ਹੁਣ ਤੂੰ ਮੇਰੀ ਗੱਲ ਸੁਣ ਲੈ, ਮੇਰਾ ਤਾਂ ਸਾਡੇ ਸਾਰੀ ਸੈਟਿੰਗ ਹੋ ਜੂ, ਮੈਂ ਦੋ ਲੱਖ ਤਾਂ ਦੇਣਾ ਬਾਣੀ ਹੈ, ਬਾਕੀ ਚੱਲ ਮੇਰਾ ਖਾਣ ਪੀਣ ਚੱਲੀ ਜਾਇਆ ਕਰੂ।
ਅੱਛਾ,
ਡੇਢ ਲੱਖ ਮੈਂ ਪਿੰਡ 'ਚ ਦੇਣਾ, ਐ ਜੇ ਕਰਕੇ ਮੇਰਾ ਪੰਜ ਸੱਤ ਲੱਖ ਦੇਣ ਲੈਣ 'ਚ, ਸੱਤ ਅੱਠ ਲੱਖ ਰੁਪਏ ਨਾਲ ਆਪਣੇ ਵਧੀਆ ਗੱਲ ਬਣ ਜੂ।
ਤੇਰੇ ਤੇਰੇ ਕੋਲੇ ਫਰਦ ਤੇ ਕਿੰਨੇ ਨੰਬਰ ਦਿਖਾਉਂਦਾ?
ਉਹ ਯਾਰ ਉਹ ਤਾਂ ਮੈਂ ਖਾ ਗਿਆ, ਮੇਰੇ ਕੋਲ ਜਿਹੜੇ ਪੰਜ ਕਿੱਲੇ ਸੀ, ਪੰਜ ਮੇਰਾ ਪਿਓ ਖਾ ਗਿਆ ਸੀ, ਪੰਜ ਹੁਣ ਮੈਂ ਖਾ ਗਿਆ। ਸਾਡੇ ਕੋਲੇ ਨਾ ਤਾਂ ਫਰਦਾ ਨਾ ਹੋਰ ਆ, ਤੈਨੂੰ ਭੇਜਤਾ ਰੱਬ ਨੇ, ਇਹ ਐਂ ਬੌੜਦਾ ਹੁੰਦਾ ਕੋਈ।
ਅੱਛਾ, ਮੇਰੀ ਗੱਲ ਸੁਣ ਲੈ ਇੱਕ, ਉਹ ਮੇਰੀ ਗੱਲ ਸੁਣ ਲੈ ਹੁਣ, ਤੂੰ ਬੋਲ ਲਿਆ, ਮੈਨੂੰ ਸੁਣ ਲੈ, ਤੈਨੂੰ ਨਹੀਂ ਮਿਲਦਾ ਇੱਕ ਰੁਪਈਆ।
ਤੂੰ ਹੁਣ ਪੈਸੇ ਦੇਣੇ ਆ। ਹਾਂ
ਮੇਰੀ ਗੱਲ ਸੁਣ ਯਾਰ।
ਫਿਰ ਤੂੰ ਇਹਨਾਂ ਨੂੰ ਦੇ ਕੇ ਦਿਖਾ, ਫਿਰ ਤੈਨੂੰ ਮੈਂ ਨੰਗਲ ਦੇਣਾ।
ਉਹ ਸਾਡੇ ਰੁਪਏ 'ਚ ਵੀ ਬੱਚਾ ਹੋ ਕਰੀ ਜਾਂਦਾ ਤੂੰ।
ਵੱਡਾ ਸਿਆਣਾ ਹੈ, ਇਹਨਾਂ ਨੂੰ ਕਿਉਂ ਦੇਣਾ?
ਓਏ ਭਰਾਵੋ ਲੜ ਪੋ ਤੁਸੀਂ, ਡਾਂਗ ਮਾਰੋ ਤੇ ਮੇਰੇ ਕੋਲ ਮਾਰੇਗਾ ਡਾਂਗ?
ਤੇਰੇ ਮਾਰਾਂਗੇ ਜਿਹੜਾ ਪੈਸੇ ਦੇ, ਫਿਰ ਪੈਸੇ ਦੇ ਸਾਡੇ, ਸਾਡੇ ਪੈਸੇ ਦੇ।
ਲਹੂ ਪੀ ਲਿਖਿਆ ਯਾਰ, ਮੈਂ ਤਾਂ ਮੈਂ ਤਾਂ ਉਹੀ ਪੰਗਾ ਲੈ ਲਿਆ ਇੱਥੇ ਆ ਕੇ, ਤਾਂ ਹੀ ਤਾਂ ਇੱਥੇ ਇੱਕ ਖੋਲੇ 'ਚ ਬੈਠੇ ਹੋ ਤੁਸੀਂ।
ਉਹ ਬਾਈ ਸਾਡੇ ਪੈਸੇ ਦੇ।
ਓਏ ਖੋਲੇ ਨੂੰ ਕੁਛ ਕਹਿ
ਉਹ ਯਾਰ ਅਸੀਂ ਤਾਂ ਭਾਵੇਂ ਅੱਧੇ ਕੋਲ, ਸਾਡੇ ਪੈਸੇ ਦੇ ਜਿਹੜੇ ਤੈਨੂੰ ਅਗਲੇ ਨੇ ਦੇ ਕੇ ਭੇਜਿਆ ਸੀ ਦੇਣ ਖਾਤਰ।
ਮਨ
ਮੈਂ ਮੇਰੇ ਕੋਲੇ ਮੇਰੇ ਕੋਲੇ ਹੁਣ ਨਹੀਂ ਪੈਸੇ।
ਫਿਰ ਤੂੰ ਆਇਆ ਕੀ ਕਰਨਾ ਸੀ ਬਾਈ ਸਾਡੇ ਘਰ ਪੜ੍ਹਨ ਦੀ ਤੈਨੂੰ ਕੀ ਲੋੜ ਆ?
ਉਹ ਭਰਾਵਾ ਮੈਂ ਤੁਹਾਨੂੰ ਸਕੀਮ ਦੱਸਣ ਆਇਆ ਸੀ ਵੀ ਤੁਹਾਡੇ ਕੋਲੇ ਬਾਰਾਂ ਕਿੱਲੇ ਵਾਹਣ ਤੇ ਆ, ਤੁਹਾਨੂੰ ਪੰਦਰਾਂ ਵੀਹ ਲੱਖ ਮਿਲ ਜੂਗਾ, ਕੋਈ ਮਾੜਾ ਮੋਟਾ ਕੋਠੀ ਪਾ ਲਓਗੇ।
ਜਦੋਂ ਵੀਹ ਲੱਖ ਸਾਨੂੰ ਕੋਲ ਹੈਗੇ ਆ
ਉਹ ਭਰਾਵੋ ਫਰਦਾਂ ਕਢਾ ਕੇ ਲਿਆ ਕੇ ਦਿਓ ਯਾਰ।
ਉਹ ਯਾਰ ਤਾਂ ਪਤਾ ਨਹੀਂ ਤੂੰ ਫਿਰ ਫਿਰ ਤੂੰ ਚੋਰੀ ਕਰਨ ਆਇਆ ਕਰੇ।
ਅੱਧਾ ਜਾਂ ਤੈਨੂੰ ਚੋਰੀ ਨਹੀਂ ਯਾਰ,
ਉਹ ਚੋਰੀ ਨੂੰ ਤੁਹਾਡੇ ਹੈ ਕਿ ਉਹ ਤੁਹਾਡੇ ਗੁਣ
ਇਹ ਰੱਖਦਾ ਯਾਰ, ਅਗਲੇ ਨੇ
ਉਹ ਮੈਨੂੰ ਮੈਨੂੰ ਪਤਾ ਲੱਗ
ਤਾਂ ਹੈ ਨਹੀਂ ਓਏ।
ਅਗਲੇ ਨੇ ਇਹਨੂੰ ਪੈਸੇ ਦੇ ਕੇ ਤੋਰਤਾ।
ਮੈਨੂੰ ਪਤਾ ਲੱਗ ਗਿਆ ਕਿਉਂ ਆਇਆ।
ਮੈਨੂੰ ਪਤਾ, ਮੈਂ ਤੁਹਾਨੂੰ ਦੱਸਦਾ, ਰੱਬ ਨੇ ਇਹਨੂੰ ਪੈਸੇ ਦੇ ਕੇ ਭੇਜਤਾ। ਚੰਗੇ ਬੰਦੇ ਨੇ ਵੀ ਇਹਨਾਂ ਦੇ ਘਰੇ ਪੈਸੇ ਦੇ ਆ ਦੋਨਾਂ ਘਰਾਂ 'ਚ। ਇਹ ਹੁਣ ਬੇਈਮਾਨ ਹੋ ਗਿਆ।
ਇੱਕ ਸਾਡੇ ਘਰੇ ਟਾਈਮ ਪੀਸ ਲੱਗਿਆ ਨਵਾਂ, ਉਹ ਚੋਰੀ ਕਰਨ ਆਇਆ ਉਹ।
ਹਾਂ ਹਾਂ,
ਵਾਹ ਮਾਂ ਦੇ ਪੁੱਤੋ, ਚਾਹ ਕਰਨ ਨੂੰ ਤਾਂ ਗੁੜ ਨਹੀਂ ਹੈਗਾ ਤੁਹਾਡੇ। ਤੁਹਾਡੇ ਕਿ ਮੈਂ ਟੱਟੂ ਚੋਰੀ ਕਰੂੰ ਯਾਰ?
ਓਏ ਓਏ ਯਾਰ ਇਹ ਨਹੀਂ ਯਾਰ,
ਸਾਡੇ ਨਹੀਂ, ਇਹਨਾਂ ਦੇ ਨਹੀਂ ਹੈਗਾ। ਮੇਰੇ ਦਾ ਘਰੇ ਚੱਲ ਕੇ ਦੇਖ ਭੈਣ ਦਾ।
ਜਿਹੜੇ ਹਿਸਾਬ ਦੀਆਂ ਤੂੰ ਗੱਲਾਂ ਕਰਦਾ, ਮੈਨੂੰ ਘਰ ਦਾ ਵੀ ਤੇਰਾ ਪਤਾ ਹੀ ਲੱਗ ਗਿਆ ਵੀ ਕਿਹੋ ਜਾਊ।
ਮੇਰੀ ਇੱਕ ਗੱਲ ਸੁਣ ਲੈ, ਤੈਨੂੰ ਅਗਲੇ ਨੇ ਪੈਸੇ ਦੇ ਕੇ ਭੇਜਤਾ, ਤੂੰ ਚੁੱਪ ਕਰਕੇ ਸਾਨੂੰ ਫੜਾ ਜਾ ਪੈਸੇ ਤੇ ਤੂੰ ਜਾ।
ਮੇਰੀ ਗੱਲ ਸੁਣ, ਮੈਂ ਹੁਣ ਪੈਸੇ ਨਾਲ ਚੱਕੀ ਫਿਰਦਾ ਯਾਰ।
ਓਏ ਨਾ ਲਿਆਇਆ ਕਰ ਜਦੋਂ ਇਹੀ ਗੱਲ ਕਰਦਾ।
ਫਿਰ ਤੈਨੂੰ ਕੀ ਮਤਲਬ ਸਾਡੇ ਘਰੇ ਆ ਕੇ?
ਪੈਸੇ ਤਾਂ ਨਾ
ਉਹ ਜਦੋਂ ਤੁਸੀਂ ਪਿੰਡ 'ਚ ਕਿਸੇ ਤੋਂ ਚਾਰ ਰੁਪਈਆ ਮੰਗ ਲਿਆ, ਤੁਹਾਨੂੰ ਪਹਿਲੇ ਕੋਲ ਪੈਸੇ ਦੇ ਦਿੰਦਾ ਉਹ।
ਜਵਾਨਾਂ ਦੇ ਸੌਦੇ ਹੁੰਦੇ ਨੇ।
ਜ਼ਬਾਨ ਜਦੋਂ ਮੈਂ ਤੇਰੇ ਨਾਲ ਜ਼ਬਾਨ ਕਰ ਲਈ ਵੀ ਮੈਂ ਤੈਨੂੰ ਪੈਸੇ ਦੇਊਂਗਾ, ਮੈਨੂੰ ਫਰਦਾ ਕਢਾ ਕੇ ਦੇ।
ਤਾਂ ਬਈ
ਤੁਸੀਂ ਤੁਸੀਂ ਮੈਨੂੰ ਕਮਲਾ ਬਣਾਤਾ ਯਾਰ।
ਤੇ ਪਹਿਲਾਂ ਫਰਦ
ਤੂੰ ਪਾਗਲੀ ਆ ਬੰਦਾ, ਮੈਂ ਦੇਖ ਲਿਆ ਤੇਰੇ।
ਫਰਦ ਦੀ ਗੱਲ ਹੋਈ ਸੀ ਪਹਿਲਾਂ ਵਿੱਚ, ਫਰਦ ਦੀ ਗੱਲ
ਉਹ ਗੱਲ ਕਿਵੇਂ ਦਾ ਸ਼ੁਰੂ ਕਰਾਂਗੇ ਮੈਂ?
ਪਹਿਲਾਂ, ਫਰਦ ਤਾਂ ਵਿੱਚੋਂ ਬਾਹਰ ਬਾਹਰ ਸੀ।
ਉਹ ਯਾਰ ਕੋਈ ਮੈਂ ਇਹਨੂੰ
ਉਹ ਯਾਰ ਭਰਾਵਾ, ਰੱਬ ਬਚਾਵੇ ਤੁਹਾਡੇ ਤੋਂ।
ਰੱਬ ਨਹੀਂ ਬਾਈ,
ਬੱਬੂ,
ਤੁਸੀਂ ਤਾਂ ਤੁਸੀਂ ਤਾਂ ਸੱਚੀ ਕਮਲਾ ਟੋਲਾ। ਮੈਨੂੰ ਵੀਹ ਬੰਦਿਆਂ ਨੇ ਕਿਹਾ ਤਾਂ, ਕਹਿੰਦਾ ਕਮਲੇ ਟੋਲਿਆਂ ਦੇ ਨਾ ਜਾਈ, ਨਾ ਜਾਈ।
ਉਹ ਠੱਗੀ ਮਾਰਦਾ ਫਿਰਦਾ ਲੋਕਾਂ ਨਾਲ।
ਉਹ ਸੁਣ ਤਾਂ ਲੈ ਮੇਰੀ, ਤੂੰ ਦੋ ਮਿੰਟ ਉੱਧਰ ਜਾਈ, ਦੋ ਮਿੰਟਾਂ ਬਾਅਦ ਆ।
ਮੈਂ ਕਿਉਂ ਜਾਵਾਂ ਯਾਰ?
ਤੇਰੀ ਸਮਝ ਜੇ ਮੈਂ ਕੋਈ ਹੋਰ ਗੱਲ ਕਰਾਂ, ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ ਕਰਦਾ ਮੈਂ, ਇਹਦੇ ਨਾਲ ਸੈਟਿੰਗ ਕਰਦਾ। ਉਹ ਉਹ ਉਵੇਂ ਤੂੰ ਸਮਝਿਆ ਕਰ, ਤਿੰਨ ਚ ਸੰਗੀ ਜਾਂਦਾ ਇਹ। ਹਾਂ,
ਮੇਰਾ ਪੱਚੀ ਨਾ ਮੁੱਕਰ ਜੇ ਬਾਈ।
ਆਹੋ ਮੈਂ ਤਾਂ ਸਮਝਿਆ ਸੰਗਾਂ ਨੂੰ ਯਾਰ, ਮੈਂ ਕੋਈ ਦੋ ਨੰਬਰ ਦਾ ਕਿੱਤਾ ਕਰਦਾ ਯਾਰ? ਹੁਣ ਤੁਸੀਂ ਫੁੱਦੂ ਬਣਾ ਛੱਡਿਆ ਬੰਦਿਆਂ ਨੂੰ ਯਾਰ।
ਮੈਂ ਤਾਂ ਮੋਤਬਰ ਬੰਦਾ, ਕਚਹਿਰੀਆਂ ਕਚੂਰੀਆਂ ਥਾਣਿਆਂ 'ਚ ਤੁਰਿਆ
ਮੈਨੂੰ ਯਾਰ ਇਹ ਗੱਲ ਵਾਰ-ਵਾਰ ਕਹਿਣ ਦੀ ਲੋੜ ਨਹੀਂ, ਮੈਨੂੰ ਤੇਰੇ ਮੂੰਹ ਤੋਂ ਦਾ ਵੀ ਪਤਾ ਲੱਗ ਗਿਆ।
ਲੱਗ ਗਿਆ।
ਹਾਂ।
ਹੁਣ ਫਿਰ ਮੇਰੀ ਇੱਕ ਗੱਲ ਸੁਣ ਲੈ ਧਿਆਨ
ਹੂੰ
ਨਾਲ, ਐਂ ਤਾਂ ਤੂੰ ਜਾ ਨਹੀਂ ਸਕਦਾ, ਇਹਨਾਂ ਦਾ ਹਿਸਾਬ ਵਾਲਾ।
ਅੱਛਾ,
ਤੂੰ ਮੈਨੂੰ ਲੱਖ ਡੇਢ ਲੱਖ ਦੇ ਦੇ, ਤੂੰ ਖਾ ਜਾ ਤੇਈ ਲੱਖ, ਇਹਨਾਂ ਦਾ ਪੱਚੀ ਆ।
ਹਾਂ,
ਤੂੰ ਮੈਨੂੰ ਦੋ ਲੱਖ ਦੇ ਦੇ, ਤੂੰ ਤੇਈ ਖਾ ਜਾ, ਇਹਨਾਂ ਨੂੰ ਮੈਂ ਆਪੇ ਸਾਂਭ ਕਮਲਿਆਂ।
ਮੈਨੂੰ ਤਾਂ ਤੂੰ ਬਾਹਲਾ ਸਿਆਣਾ ਲੱਗਦਾ ਯਾਰ,
ਇਹ ਤਾਂ ਮੈਨੂੰ ਸਾਰਾ ਪਿੰਡ ਕਹਿੰਦਾ ਮੋਤਬਰ ਬੰਦਾ, ਐਵੇਂ ਨਹੀਂ ਆਲਾ ਕਚਹਿਰੀਆਂ ਥਾਣੇ ਪਿੰਡ 'ਚ ਕੁੜੀ ਦਾ ਰੌਲਾ।
ਸੱਚੀ ਸੱਚੀ ਸਿਆਣਾ ਭਰਾਵਾ ਤੂੰ। ਮੈਂ ਤੈਨੂੰ ਡੇਢ ਲੱਖ ਕਿੱਥੋਂ ਦੇ ਦੂੰ ਯਾਰ? ਮੈਂ ਜੇਬ 'ਚ ਪਾਈ ਫਿਰਦਾ। ਤੈਨੂੰ ਮਿਲਦੀ ਨਹੀਂ ਕੌਣੀ ਕੌਡੀ। ਮੈਂ ਇਹਨਾਂ ਨੂੰ ਰੁਪਈਏ ਦੇਵਾਂਗਾ ਤਾਂ ਜੇ ਮੈਨੂੰ ਫਰਦ ਲਿਆ ਕੇ ਦੇਣਗੇ।
ਉਹ ਤੂੰ ਬੇਈਮਾਨ ਹੋ ਗਿਆ ਓਏ।
ਆ ਬਾਹਰ ਵੀ ਜਿਹੜੇ ਹੈਗੇ
ਪਾ ਬਈ, ਵਾਹ ਵਾਹ, ਗੱਟਾ ਵਧੀਆ ਲੈ ਤੂੰ, ਲੈ ਪਾਓ ਪੈਸੇ।
ਰੱਬਾ ਬਚਾ ਇਹਨਾਂ ਤੋਂ, ਕਮਲੇ ਟੋਲੇ ਤੋਂ।
ਪੱਚੀ ਲੱਖ ਉਹ
ਭਰਾਵਾ ਮੈਨੂੰ ਫਰਦ ਕਢਾ ਕੇ ਲੈ ਕੇ ਦੇ ਦੋ, ਮੈਂ ਨਹੀਂ ਚੱਲਿਆ।
ਇਹ ਖਰਚਾ ਯਾਰ ਜਾਨਾ
ਓਏ ਆਏ ਧੱਕਾ ਕਰਦੇ ਹੁੰਦੇ ਯਾਰ।
ਆਏ ਨਹੀਂ ਜਾਣ ਦਿੰਦੇ ਹੁਣ,
ਯਾਰ ਵੀ ਤਾਂ ਬਾਅਦ ਚੋਂ
ਮੈਂ ਪਾਉਣਾ ਨੀ ਯਾਰ ਰੁਪਈਏ, ਤੁਸੀਂ ਟਪਾ ਛੱਡਿਆ ਤੁਸੀਂ।
ਆਏ ਨਾ ਕਰ, ਆਏ ਨਾ ਕਰ। ਹੁਣ ਮਿੱਠੇ ਪੈਸੇ ਦੇ ਕੇ ਜਾਣੇ ਪੈਣਗੇ, ਇੱਥੋਂ ਨਹੀਂ ਨਿਕਲ ਸਕਦਾ।
ਐ ਨਾ ਕਰ।
ਉਹ ਭਰਾਵਾ ਮੈਂ ਰੁਪਈਏ ਤੁਹਾਨੂੰ ਦੇ ਦੂੰ, ਮੈਂ ਕੱਲ ਨੂੰ ਰੁਪਈਏ ਦੇ ਦੂੰ ਤੁਹਾਨੂੰ।
ਹਾਂ ਹਾਂ, ਕੱਲ ਨੂੰ ਆ ਦੇਖੋ ਇਹ ਕੀ ਲਿਖਿਆ ਤੇ ਮੈਨੂੰ ਫੜਾ। ਉਹ ਪੜਿਆ ਲਿਖਿਆ ਮੈਂ ਆ ਕਿ ਤੂੰ ਆ
ਆ ਉਹ ਇਹਨੂੰ ਸਿੱਧੀ ਤਾਂ ਫੜ ਲੈ, ਫੜਨੀ ਤਾਂ ਤੁਹਾਨੂੰ ਆਉਂਦੀ ਨਹੀਂ।
ਇਹ।
ਉਹ ਬੰਦ ਕਰ ਭਰਾਵਾ।
ਓਏ ਗੱਲ ਤਾਂ ਸੁਣ ਲੈ, ਤੇਰਾ ਰਿਕਾਰਡ ਇਹ ਚ ਪਰੋਲ, ਤੂੰ ਕਿੰਨਿਆਂ ਦੇ ਲੋਕਾਂ ਦੇ ਪੈਸੇ ਖਾਦੇ ਨੇ, ਨੌ ਲਿਖੇ ਪਏ ਨੇ ਇਹ ਚ।
ਉਹ ਸਾਡੀ
ਜਿੰਨੇ ਲੋਕਾਂ ਨੂੰ ਰੁਪਈਏ ਦਿੱਤੇ, ਅਗਲੇ ਕਿਸ਼ਤਾਂ ਭਰਦੇ ਆ, ਅਗਲਾ ਸਾਲ ਤੋਂ ਲਿਮਟ ਕਮਾਉਂਦਾ, ਵਿਆਜ ਦਿੰਦਾ, ਸਹੀ ਕਰ ਰਿਹਾ ਤਾਂ ਅਗਲੇ ਲੋਕਾਂ ਦੇ ਘਰ ਚੱਲ ਰਹੇ ਆ।
ਅਸੀਂ ਬਾਈ ਕਿਸੇ ਲਿਮਟ ਨੂੰ ਘਕਾਉਂਦੇ ਨਹੀਂ।
ਤਾਂ ਹੀ ਤਾਂ ਉੱਥੇ ਤੇ ਉੱਥੇ ਖੜੇ ਹੋ ਯਾਰ।
ਸਾਨੂੰ ਘਕਾਉਣ ਦੀ ਲੋੜ ਨਹੀਂ, ਤੈਨੂੰ ਅਗਲੇ ਨੇ ਪੈਸੇ ਦੇ ਕੇ ਤੋਰਤਾ, ਤੂੰ ਸਾਨੂੰ ਪੈਸੇ ਦੇ ਜਾ, ਤੇਰਾ ਖਹਿੜਾ ਛੁੱਟ ਜੂ।
ਉਹ ਭਰਾਵਾ ਮੈਨੂੰ ਆਏ ਰੁਪਈਏ ਨਹੀਂ ਦਿੱਤੇ ਜਾਂਦੇ, ਪਹਿਲਾਂ ਪਿੰਡ ਤੋਂ ਕੋਈ ਬੰਦਾ ਲੈ ਕੇ ਜਾਣਾ ਪਊ ਮੈਂਬਰ।
ਨਹੀਂ ਤੇਰੇ ਨਾਲ ਜਾ
ਮੇਰੀ ਗੱਲ ਸੁਣ ਯਾਰ,
ਤੂੰ ਐ ਦੱਸ ਲਿਮਟ ਘਕਾਉਣੀ ਐ?
ਉਹ ਤਾਈ ਨੂੰ ਕਹਿ ਕੇ ਆ ਓਏ, ਜਾ ਤਾਈ ਨੂੰ ਕਹਿ ਕੇ ਆ ਵੀ ਚਾਹ ਕੈਂਸਲ।
ਕਿਵੇਂ?
ਇਹ ਸਾਲਾ ਪੰਜੀ ਨਹੀਂ ਦਿੰਦਾ, ਆਪਾਂ ਪੰਜਾਹ ਰੁਪਏ ਦੀ ਚਾਹ
ਤੂੰ ਮੇਰੀ ਜਿਹੜੀ
ਉਹ ਭਰਾਵਾ, ਮੈਨੂੰ ਹਿਸਾਬ ਨਾਲ ਬੋਲ।
ਪਿਆਰੀ ਹੈ। ਉਹ ਕੀ ਹਿਸਾਬ ਨਾਲ ਮੈਂ ਤਾਂ ਕੁਝ ਆਖੇ ਨਹੀਂ ਤੈਨੂੰ।
ਭਾਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗੱਲ ਸਮਝ ਆ ਗਈ।
ਉਹ ਹਿਸਾਬ ਨੂੰ ਕਹੇ ਨਹੀਂ ਡਾਂਗ ਲਿਆ।
ਉਹ ਗੱਲ ਤਾਂ ਸੁਣ, ਲਿਮਟ ਕਕਾਉਣੀ ਹੈ,
ਹਾਂ
ਹੂੰ
ਪੀਂਘ ਤੇ ਚਟਾ ਦਿੰਨੇ ਉਹਨੂੰ, ਪੈਸੇ ਮਿਲ ਜਾਣਗੇ।
ਬਸ ਕੂ ਵੱਡਾ ਸਿਆਣਾ ਆਇਆ,
ਤੂੰ ਕਹਿੰਦਾ ਚਟਾਉਣੀ ਹੈ,
ਕਿਹੜੀ ਦੁਨੀਆ ਦੇ ਬੰਦੇ ਆ ਯਾਰ।
ਉਹ ਪੱਚੀ ਲੱਖ ਖਾਣ ਨੂੰ ਫਿਰਦਾ ਓਏ, ਚੰਗਾ ਭਲਾ ਬੰਦਾ ਸਿਆਣਾ।
ਉਹ ਮੈਂ ਰੁਪਈਆ ਨਹੀਂ ਖਾਣਾ, ਜਿੰਨੇ ਰੁਪਈਏ ਤੁਹਾਨੂੰ ਬੈਂਕ ਦੇਊਗੀ ਸਾਰੇ ਤੁਹਾਡੇ ਕੋਲ ਆਉਣਗੇ।
ਦੇ ਸਾਨੂੰ,
ਅਜੇ ਵੀ ਮੰਨ ਯਾਰ, ਦੋ ਲੱਖ ਚ ਨਹੀਂ ਪੜਦਾ ਤੇਰਾ ਹੈ।
ਮੈਨੂੰ ਪੱਚੀ ਲੱਖ ਦੇ ਦੇ।
ਓਏ
ਤੁਸੀਂ ਯਾਰ ਦੋਨੀ ਲਾਲਚੀ ਹੋ।
ਸੱਤਰ ਹਜ਼ਾਰ ਦੇ ਦੇ ਮੈਨੂੰ, ਸੱਤਰ ਬਸ।
ਤੈਨੂੰ ਸੱਤਰ ਰੁਪਈਏ ਨਹੀਂ ਮਿਲਦੇ, ਤੂੰ ਸੱਤਰ ਦੀ ਗੱਲ ਕਰਦਾ ਯਾਰ।
ਟੱਪ ਮੇਰੀ ਤਾਈ ਕੇ ਪੈਸੇ ਲੈ ਕੇ ਮੈਂ ਟਪਾਉਣੇ ਆ ਤੈਨੂੰ।
ਮੈਂ ਟੱਪ ਜੂ ਐ ਕਿ ਮੈਂ ਮੈਂ ਤੂੰ ਤਰਦਾ ਲੈ ਫੜੋ ਮੈਨੂੰ।
ਕਮਲੇ ਚਾਰ ਨਾ ਦੇ ਇਹਨੂੰ,
ਓਏ
ਮਾਰੇ ਖਰਚ ਮਾਰਾ।
ਇਹਨੂੰ ਕਿਤੇ
ਧੱਕਾ ਨਾ ਕਰੋ, ਮੈਂ ਕਿਹਾ ਸਰਕਾਰੀ ਬੰਦੇ ਨਾਲ ਪੰਗਾ ਲਈ ਉਹਨਾਂ ਤੁਹਾਡੀਆਂ ਘੀਸੀਆਂ ਕਰਾ ਦੂੰ ਮੈਂ।
ਉਹ ਮਾਂ ਘਰਾਂ ਦੀ ਤੂੰ ਕਿਤੇ, ਮੈਂ ਬਹੁਤ ਵਾਰ ਬੰਦਾ ਥਾਣੇ ਕਚਹਿਰੀਆਂ
ਉਹ ਕਿਹੜੀਆਂ ਕਿਸਿਆਂ ਕਿਹੜਾ ਸਰਕਾਰੀ
ਤੂੰ ਬਾਰ-ਬਾਰ ਮੋਟਰ ਕਹੀ ਨੇ ਤੈਨੂੰ ਨਾ ਤੇਰੇ ਕੱਪੜੇ ਚੱਜਦੇ, ਨਾ ਤੈਨੂੰ ਅਕਲ, ਨਾ ਤੇਰੀ ਸ਼ਕਲ ਹੋਏ।
ਜਾਣਾ। ਅੱਛਾ ਇਹ ਗੱਲ ਹੈ।
ਤੇ ਤੇਰੀ ਤਾਂ ਬੜੀ ਸੋਹਣੀ ਆ ਤੇ ਠੱਗੀਆਂ ਵਾ।
ਹਾਂ ਤੂੰ ਤੇਈ ਲੱਖ ਖਾਈ ਹੈ ਨਾ ਪੱਚੀ ਲੱਖ,
ਓਏ
ਤੂੰ ਐ ਕਰ ਜਾ।
ਤੇ ਤੂੰ ਤਾਂ ਤੇਰੇ ਵਰਗਾ ਬੇਈਮਾਨ ਬੰਦਾ ਹੀ ਕੋਈ ਨਹੀਂ ਸਰਕਾਰ ਚ।
ਉਹ ਭਰਾਵਾ, ਮੈਂ ਨਹੀਂ ਠੱਗੀਆਂ ਮਾਰਦਾ, ਨਹੀਂ ਠੱਗੀਆਂ ਮਾਰਦਾ, ਪਿੰਡ ਚੋਂ ਪੁੱਛ ਲਓ।
ਰੱਸਾ ਲਿਆ ਓਏ, ਰੱਸਾ ਰੱਸਾ ਲਿਆ ਓਏ, ਰੱਸਾ ਲਿਆ।
ਰੱਸਾ ਕਾਹਦੇ ਵਾਸਤੇ ਲਾਉਣਾ ਓਏ? ਕਾਹਦੇ ਵਾਸਤੇ ਲਾਉਣਾ ਰੱਸਾ? ਛੱਡ ਮੈਨੂੰ।
ਮੈਂ ਕਿਹਾ ਆਈ ਨਹੀਂ ਯਾਰ।